ਬਲਦੇਵ ਸਿੰਘ ਦੇ ਮੁੰਡੇ ਜਾਣਦੇ ਸਨ, ਉਹਨਾਂ ਦਾ ਬਾਪ ਜ਼ਿੱਦੀ ਆਦਮੀ ਸੀ। ਅੜ ਜਾਏ ਤਾਂ ਅੜੀ ਪੁਗਾ ਕੇ ਹਟਦਾ ਸੀ। ਦੁਪਹਿਰ ਦੀ ਰੋਟੀ ਦਾ ਵੇਲਾ ਹੋ ਗਿਆ। ਬਲਦੇਵ ਸਿੰਘ ਖੇਤੋਂ ਮੁੜ ਕੇ ਨਹੀਂ ਆਇਆ ਸੀ। ਬਹੂਆਂ ਨੇ ਮਟਰ ਪਨੀਰ ਬਣਾਇਆ। ਰਾਤ ਦਾ ਮੀਟ ਬਚਿਆ ਪਿਆ ਸੀ। ਅਜਮੇਰ ਅੰਦਰੋਂ ਟਿਫਨ ਲੈ ਕੇ ਆਇਆ। ਹੇਠਲੇ ਡੱਬੇ 'ਚ ਮੀਟ, ਵਿਚਕਾਰਲੇ 'ਚ ਮਟਰ ਪਨੀਰ ਅਤੇ ਉੱਪਰਲੇ 'ਚ ਪੰਜ ਸੱਤ ਘਿਓ ਨਾਲ ਚੋਪੜੇ ਨਰਮ-ਨਰਮ ਫੁਲਕੇ। ਸ਼ਮਸ਼ੇਰ ਨੇ ਲੱਸੀ ਦਾ ਡੋਲੂ ਅਤੇ ਗਲਾਸ ਚੁੱਕਿਆ। ਦੋਵੇਂ ਭਰਾ ਰੁੱਸੇ ਬਾਪ ਨੂੰ ਮਨਾਉਣ ਤੁਰ ਪਏ। ਕੋਠੇ ਦਾ ਬਾਰ ਬੰਦ ਸੀ। ਅਜਮੇਰ ਨੇ ਬਾਰ ਧੱਕ ਕੇ ਖੋਲ੍ਹ ਲਿਆ। ਬਲਦੇਵ ਸਿੰਘ ਸੁੱਤਾ ਪਿਆ ਸੀ। ਬਾਰ ਖੁੱਲ੍ਹਣ ਨਾਲ ਉਹ ਜਾਗ ਗਿਆ। "ਬਾਪੂ ਜੀ, ਰੋਟੀ ਖਾ ਲਓ," ਸ਼ਮਸ਼ੇਰ ਨੇ ਬੜੇ ਪਿਆਰ ਨਾਲ ਕਿਹਾ। ਬਲਦੇਵ ਸਿੰਘ ਉੱਠ ਕੇ ਬੈਠ ਗਿਆ। ਅਜਮੇਰ ਟਿਫਨ ਤੇ ਸ਼ਮਸ਼ੇਰ ਡੋਲੂ ਲਈ ਖੜ੍ਹਾ ਸੀ। ਬਲਦੇਵ ਸਿੰਘ ਦਾ ਗੁੱਸਾ ਘਟ ਚੁੱਕਿਆ ਸੀ। ਉਸ ਨੂੰ ਆਸ ਸੀ ਉਸ ਦੇ ਮੁੰਡੇ ਉਸ ਦੇ ਮਗਰ ਆਉਣਗੇ। ਆਸ ਪੂਰੀ ਹੋ ਗਈ ਸੀ। ਉਸ ਦੀ ਹਿੱਕ ਮਾਣ ਨਾਲ ਚੌੜੀ ਹੋ ਗਈ। ਉਸ ਨੂੰ ਖੁਸ਼ੀ ਸੀ ਉਸ ਦੇ ਮੁੰਡੇ ਉਸ ਦਾ ਇੰਨਾ ਖ਼ਿਆਲ ਰੱਖਦੇ ਹਨ। "ਤੁਸੀਂ ਕਾਹਨੂੰ ਆਉਣਾ ਸੀ? ਰੋਟੀ ਤਾਂ ਮੈਂ ਘਰ ਆ ਕੇ ਹੀ ਖਾ ਲੈਂਦਾ। ਆਉਣ-ਆਉਣ ਕਰਦਾ ਮੈਂ ਇੱਥੇ ਟੇਢਾ ਹੋ ਗਿਆ ਮੰਜੇ 'ਤੇ, ਬੱਸ ਅੱਖ ਲੱਗ ਗਈ।" "ਪਾਣੀ ਲਿਆ ਸ਼ਮਸ਼ੇਰ ਤੌੜੇ 'ਚੋਂ, ਗਲਾਸ ਭਰ ਕੇ, ਹੱਥ ਧੋ ਲਈਏ।" ਅਜਮੇਰ ਨੇ ਟਿਫਨ ਖੋਲ੍ਹਿਆ। ਤਿੰਨੋਂ ਡੱਬੇ ਬਰੋਬਰ ਬਲਦੇਵ ਸਿੰਘ ਅੱਗੇ ਮੰਜੇ ਉੱਪਰ ਰੱਖ ਦਿੱਤੇ। ਡੱਬਿਆਂ 'ਚ ਉੱਠ ਰਹੀਆਂ ਖੁਸ਼ਬੂਆਂ ਨਾਲ ਉਸ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। "ਤੁਸੀਂ ਮੁੰਡਿਓ ਕਾਹਨੂੰ ਇੰਨੀ ਖੇਚਲ ਕੀਤੀ ਰੋਟੀ ਲਿਆਉਣ ਦੀ? ਮੈਂ ਤਾਂ ਆਉਂਦਾ ਸੀ, ਬੱਸ ਬੈਠੇ-ਬੈਠੇ ਨੀਂਦ ਆ ਗਈ, ਫਿਰ ਉੱਠਿਆ ਹੀ ਨਹੀਂ ਗਿਆ," ਬਲਦੇਵ ਸਿੰਘ ਨੇ ਗੱਲ ਦੁਹਰਾਈ। "ਰਾਤ ਵੀ ਤਾਂ ਬਾਪੂ ਜੀ ਆਪਾਂ ਨੂੰ ਕੁਵੇਲਾ ਹੋ ਗਿਆ ਸੀ। ਬਾਰਾਂ ਵਜੇ ਤੱਕ ਤਾਂ ਗਿੱਧਾ ਪੈਂਦਾ ਰਿਹਾ। ਤੁਸੀਂ ਤਾਂ ਸਾਥੋਂ ਵੀ ਪਿੱਛੇ ਸੁੱਤੇ ਹੋਵੋਗੇ," ਸ਼ਮਸ਼ੇਰ ਨੇ ਕਿਹਾ। "ਤੁਸੀਂ ਤਿੱਥ-ਤਿਉਹਾਰ ਨੂੰ ਆ ਜਾਇਆ ਕਰੋ, ਘਰ 'ਚ ਰੌਣਕ ਹੋ ਜਾਂਦੀ ਹੈ। ਮੇਰਾ ਜੀਅ ਲੱਗ ਜਾਂਦਾ। ਤੁਹਾਡੇ ਜਾਣ ਪਿੱਛੋਂ ਤਾਂ ਘਰ ਖਾਣ ਨੂੰ ਆਉਂਦਾ ਹੈ। ਕਈ ਵਾਰੀ ਸਾਰੀ-ਸਾਰੀ ਰਾਤ ਨੀਂਦ ਨਹੀਂ ਆਉਂਦੀ। ਜੇ ਤੁਹਾਡੀ ਮਾਂ ਜਿਉਂਦੀ ਹੁੰਦੀ, ਪੂਰੀ ਨਾ ਹੁੰਦੀ।" ਬਲਦੇਵ ਸਿੰਘ ਦਾ ਗਲ ਭਰ ਆਇਆ। ਗੱਲ ਤੁਸੀਂ ਤਾਂ ਬਾਪੂ ਜੀ ਊਈਂ ਹਿੰਡ ਕਰੀ ਬੈਠੇ ਹੋ ਪਿੰਡ। ਸਾਡੇ ਕੋਲ ਸ਼ਹਿਰ ਚੱਲ ਕੇ ਰਹੋ। ਤੁਸੀਂ ਕਿਹੜਾ ਇੱਕ ਥਾਂ ਰਹਿੰਦੇ ਹੋ? ਇੱਕ ਪਟਿਆਲਾ, ਦੂਜਾ ਲੁਧਿਆਣੇ। ਤੁਸੀਂ ਇੱਕ ਥਾਂ ਇਕੱਠੇ ਹੋ ਜਾਓ, ਫਿਰ ਸ਼ਹਿਰ ਦਾ ਵੀ ਪ੍ਰੋਗਰਾਮ ਬਣਾ ਲਾਂਗੇ। ਪਰ ਪਿੰਡ ਰਹੇ ਬਿਨਾਂ ਵੀ ਸਰਦਾ ਨਹੀਂ। ਨਿਗਰਾਨੀ ਬਿਨਾਂ ਹਿੱਸੇ ਵਟਾਈ ਆਲਿਆਂ ਨੇ ਕੱਖ ਪੱਲੇ ਨਹੀਂ ਪਾਉਣਾ। ਇੱਥੇ ਬੈਠਿਆਂ ਨੂੰ ਚਾਰ ਮਣ ਦਾਣੇ ਮਿਲ ਜਾਂਦੇ ਆ, ਫਿਰ ਅਗਲਿਆਂ ਨੇ ਰਾਹ ਨਹੀਂ ਦੇਣਾ। ਤਿੰਨ ਮੈਲਾਂ ਨੇ, ਆਹਰ ਲੱਗੇ ਰਹੀਦਾ, ਵਿਹਲਾ ਬੰਦਾ ਕੋਹੜੀਆਂ ਵਰਗਾ ਹੋ ਜਾਂਦਾ। ਹਿੱਸੇ ਵਟਾਈ ਦਾ ਛੱਡੋ ਖਹਿੜਾ, ਜ਼ਮੀਨ ਦਿਓ ਠੇਕੇ 'ਤੇ, ਲੋਕ ਤਾਂ ਮਗਰ-ਮਗਰ ਫਿਰਿਆ ਕਰਨਗੇ। ਮਕਾਨ ਚੜ੍ਹਾਓ ਕਿਰਾਏ 'ਤੇ, ਮੈਂ ਜਾਂ ਸ਼ਹਿਰ ਲੈ ਚੱਲਦੇ ਹਾਂ। ਮੇਰੇ ਕੋਲ ਬਹੁਤ ਵੱਡਾ ਖੁੱਲ੍ਹਾ ਵਿਹੜੇ ਵਾਲਾ ਘਰ ਹੈ, ਭਾਵੇਂ ਡੇਅਰੀ ਫਾਰਮ ਖੋਲ੍ਹ ਲਿਓ," ਅਜਮੇਰ ਨੇ ਸਲਾਹ ਦਿੱਤੀ। "ਸ਼ਹਿਰ ਗਏ ਤਾਂ ਡੇਅਰੀ ਫਾਰਮ ਵੀ ਖੋਲ੍ਹਾਂਗੇ, ਪਰ ਐਸ ਵੇਲੇ ਜ਼ਮੀਨ ਨਹੀਂ ਬਦਲੀ ਜਾ ਸਕਦੀ। ਤੁਸੀਂ ਥੋੜ੍ਹੀ ਬਹੁਤੀ ਸਹਾਇਤਾ ਕਰੋ ਤਾਂ ਜੱਗੇ ਆਲੇ ਦੋ ਕਿੱਲਿਆਂ ਦੀ ਰਜਿਸਟਰੀ ਹੋ ਸਕਦੀ ਹੈ।" "ਸਹਾਇਤਾ ਤਾਂ ਬਾਪੂ ਜੀ ਅਸੀਂ ਕਰ ਦਿਆਂਗੇ, ਪਰ ਰਜਿਸਟਰੀ ਸਾਡੇ ਨਾਂ ਹੋਣੀ ਚਾਹੀਦੀ ਹੈ।" ਅਜਮੇਰ ਦੇ ਦਿਮਾਗ 'ਚ ਜੱਗੇ ਵਾਲੀ ਗੱਲ ਘੁੰਮ ਰਹੀ ਸੀ। "ਜੇ ਤੁਸੀਂ ਪੈਸੇ ਦਿਓਗੇ ਤਾਂ ਰਜਿਸਟਰੀ ਤੁਹਾਡੇ ਹੀ ਨਾਂ ਹੋਊ।" ਬਲਦੇਵ ਸਿੰਘ ਨੇ ਰੋਟੀ ਖਾ ਹੱਥ ਮੂੰਹ ਧੋਤੇ। ਬਲਦੇਵ ਸਿੰਘ ਦੇ ਚਿਹਰੇ ਦਾ ਸੰਤੁਸ਼ਟੀ ਸ਼ਾਂਤਮਈ ਪ੍ਰਭਾਵ ਵੇਖ ਕੇ ਦੋਵੇਂ ਮੁੰਡੇ ਖੁਸ਼ ਹੋ ਗਏ। ਜਦ ਉਹ ਭਾਂਡੇ ਲੈ ਕੇ ਤੁਰਨ ਲੱਗੇ ਤਾਂ ਬਲਦੇਵ ਸਿੰਘ ਨੇ ਕਿਹਾ, "ਚਾਹ ਲੈ ਕੇ ਆਉਣ ਦੀ ਲੋੜ ਨਹੀਂ, ਮੈਂ ਆਪੇ ਘਰ ਆ ਕੇ ਪੀ ਲੂੰ।" ਕੱਸੀ ਦੇ ਪੁਲ ਤੋਂ ਆ ਕੇ ਸ਼ਮਸ਼ੇਰ ਬੋਲਿਆ, "ਅਜਮੇਰ।" "ਹੂੰ।"
ਅਜਮੇਰ ਜਿਵੇਂ ਡੂੰਘੀ ਸੋਚ ਵਿੱਚੋਂ ਜਾਗਿਆ ਹੋਵੇ। ਤੂੰ ਬਾਪੂ ਜੀ 'ਚ ਆਈ ਤਬਦੀਲੀ ਨੋਟ ਕੀਤੀ? ਹੈਰਾਨੀ ਵਾਲੀ ਗੱਲ ਐ, ਆਪਾਂ ਸੋਚਦੇ ਸੀ ਬਾਪੂ ਜੀ ਮਿੰਨਤਾਂ ਕਰਵਾਉਣਗੇ, ਪੈਰੀਂ ਹੱਥ ਲਵਾਉਣਗੇ, ਪਰ। ਸੱਚਮੁੱਚ ਹੈਰਾਨੀ ਵਾਲੀ ਗੱਲ ਐ, ਐਡੀ ਵੱਡੀ ਤਬਦੀਲੀ ਦਾ ਆਖ਼ਰ ਕੀ ਕਾਰਨ ਹੋ ਸਕਦਾ? ਕਾਰਨ ਤਾਂ ਅਜਮੇਰ ਆਪਾਂ ਨੂੰ ਪਤਾ। ਬੇਬੇ ਦੀ ਮੌਤ ਪਿੱਛੋਂ ਬਾਪੂ ਜੀ ਦਾ ਸੁਭਾਅ ਬਹੁਤ ਬਦਲ ਗਿਆ। ਗੁੱਸਾ ਜ਼ਰੂਰ ਆਉਂਦਾ ਉਹਨਾਂ ਨੂੰ, ਪਰ ਅੜਵਾਈ ਪਹਿਲਾਂ ਵਾਲੀ ਨਹੀਂ ਰਹੀ। ਤੂੰ ਸਵੇਰੇ ਬਹੁਤ ਹੀ ਤੱਤਾ ਵਗ ਗਿਆ, ਤੈਨੂੰ ਇੰਨਾ ਰੁੱਖਾ ਨਹੀਂ ਸੀ ਬੋਲਣਾ ਚਾਹੀਦਾ। ਮੇਰੀ ਗਲਤੀ ਸੀ ਸ਼ਮਸ਼ੇਰ, ਪਤਾ ਨਹੀਂ ਉਹ ਗੱਲਾਂ ਮੈਥੋਂ ਕਿਵੇਂ ਕਹੀਆਂ ਗਈਆਂ। ਮੈਂ ਹੁਣ ਮਾਫ਼ੀ ਮੰਗਣ ਦਾ ਫੈਸਲਾ ਕਰਕੇ ਆਇਆ ਸੀ, ਪਰ ਬਾਪੂ ਜੀ ਨੇ ਮੌਕਾ ਹੀ ਨਹੀਂ ਦਿੱਤਾ। ਅੱਜ ਵੀ ਬੇਬੇ ਜੀ ਨੂੰ ਯਾਦ ਕਰਕੇ ਉਹਨਾਂ ਦੀਆਂ ਅੱਖਾਂ ਭਰ ਆਈਆਂ ਸਨ। ਤੂੰ ਤਾਂ ਟਿਫਨ ਖੋਲ੍ਹਣ 'ਚ ਰੁੱਝਿਆ ਹੋਇਆ ਸੀ, ਨੋਟ ਕੀਤਾ ਸੀ? ਉਹ ਬੋਲਦੇ-ਬੋਲਦੇ ਰੁਕ ਗਏ ਸਨ ਬੇਬੇ ਜੀ ਨੂੰ ਯਾਦ ਕਰਕੇ। ਵੈਸੇ ਆਪਾਂ ਕਹੀ ਜਾਂਦੇ ਹਾਂ, ਵਿਚਾਰੀ ਭੂਆ ਨੇ ਆਪਣੇ ਟੱਬਰ ਨੂੰ ਸਾਂਭਣ 'ਚ ਕੋਈ ਕਸਰ ਤਾਂ ਨਹੀਂ ਛੱਡੀ। ਵਿਚਾਰੀ ਨੇ ਮੀਤੋ ਪ੍ਰੀਤੀ ਦੇ ਵਿਆਹਾਂ 'ਚ ਬੇਬੇ ਜੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਲੋਕ ਤਾਂ ਐਵੇਂ ਭੌਂਕੀ ਕੁੱਤੇ ਭੌਂਕੀ ਜਾਂਦੇ ਨੇ, ਆਪਾਂ ਨੂੰ ਵੀ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਤੂੰ ਬਿਲਕੁਲ ਸਹੀ ਕਿਹਾ, ਆਹੀ ਗੱਲ ਮੈਂ ਸੋਚ ਰਿਹਾ ਸੀ। ਮੈਂ ਤਾਂ ਕੰਨਾਂ ਨੂੰ ਹੱਥ ਲਾ ਲਏ, ਅੱਗੇ ਤੋਂ ਬਾਪੂ ਜੀ ਨੂੰ ਗੁੱਸੇ ਹੋਣ ਦਾ ਮੌਕਾ ਨਹੀਂ ਦਿਆਂਗਾ। ਅਜਮੇਰ ਅਜੇ ਵੀ ਪਛਤਾ ਰਿਹਾ ਸੀ। ਮੁੰਡਿਆਂ ਦੇ ਜਾਣ ਤੋਂ ਬਾਅਦ ਬਲਦੇਵ ਸਿੰਘ ਮੰਜੇ 'ਤੇ ਪੈ ਗਿਆ। ਰੋਟੀ ਭਾਵੇਂ ਉਸਨੇ ਢਿੱਡ ਭਰ ਕੇ ਖਾਧੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸ ਦੇ ਦਿਮਾਗ 'ਚ ਘੁੰਮ ਰਹੇ ਵਿਚਾਰ ਵੀ ਉਸ ਨੂੰ ਸੌਣ ਨਹੀਂ ਸੀ ਦਿੰਦੇ। ਉਸਨੇ ਲੋਕਾਂ ਦੇ ਅਨੇਕ ਮਸਲੇ ਮੌਕੇ ਅਨੁਸਾਰ ਢੁਕਵੀਆਂ ਗੱਲਾਂ ਕਰਕੇ ਹੱਲ ਕੀਤੇ ਸਨ, ਪਰ ਹੁਣ ਜਿਹੜਾ ਮਸਲਾ ਉਸ ਦੇ ਦਿਮਾਗ 'ਚ ਚੱਲ ਰਿਹਾ ਸੀ, ਉਸਨੇ ਉਸ ਦਾ ਸਿਰ ਚਕਰਾ ਦਿੱਤਾ ਸੀ। ਉਹ ਕਸੂਤੀ ਉਲਝਣ ਵਿੱਚ ਫਸ ਗਿਆ ਮਹਿਸੂਸ ਕਰ ਰਿਹਾ ਸੀ। ਉਹ ਸੁਖਪਾਲ ਅਤੇ ਮੁੰਡਿਆਂ ਦੋਹਾਂ ਨੂੰ ਖੁਸ਼ ਰੱਖਣਾ ਚਾਹੁੰਦਾ ਸੀ। ਸੁਖਪਾਲ ਦੇ ਜ਼ਮੀਨ ਦੇ ਲਾਲਚ ਨੇ ਉਸ ਦਾ ਦਿਮਾਗ ਖਰਾਬ ਕਰ ਦਿੱਤਾ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਸੁਖਪਾਲ ਨੇ ਉਸ ਦਾ ਘਰ ਸੰਭਾਲ ਲਿਆ ਸੀ। ਉਸ ਨੂੰ ਚਿੰਤੀ ਦੀ ਕਮੀ ਮਹਿਸੂਸ ਨਹੀਂ ਸੀ ਹੋਣ ਦਿੱਤੀ। ਉਸਨੇ ਵੀ ਸੁਖਪਾਲ ਲਈ ਸਭ ਕੁਝ ਕੀਤਾ ਸੀ। ਪਰ ਅੱਜ ਜ਼ਮੀਨ ਲੈਣ ਵਾਲੀ ਗੱਲ ਕਰਕੇ ਸੁਖਪਾਲ ਨੇ ਉਸ ਦੀ ਚਿੰਤਾ ਵਧਾ ਦਿੱਤੀ। ਉਸ ਨੂੰ ਮਹਿਸੂਸ ਹੋ ਰਿਹਾ ਸੀ, ਭਵਿੱਖ ਵਿੱਚ ਇਹ ਸਭ ਨਹੀਂ ਚੱਲ ਸਕੇਗਾ। ਜ਼ਮੀਨ ਦੇ ਮਾਮਲੇ ਤਾਂ ਸੁਖਪਾਲ ਤੋਂ ਮੁੰਡੇ ਆਹਮੋ-ਸਾਹਮਣੇ ਹੋਣਗੇ, ਉਹ ਵਿਚਕਾਰ ਹੋਵੇਗਾ। ਦੋਵਾਂ ਭਰਾਵਾਂ ਨੇ ਇੱਧਰੋਂ-ਉੱਧਰੋਂ ਪੈਸਿਆਂ ਦਾ ਪ੍ਰਬੰਧ ਕਰ ਲਿਆ। ਨਿਮਾਣੀ ਤੋਂ ਦਸ ਦਿਨ ਪਹਿਲਾਂ ਪਿੰਡ ਪਹੁੰਚ ਗਏ। ਬਲਦੇਵ ਸਿੰਘ ਨੇ ਜੱਗੇ ਨਾਲ ਗੱਲ ਕਰ ਰੱਖੀ ਸੀ। ਜੱਗੇ ਨਾਲ ਉਸ ਦਾ ਪੁਰਾਣਾ ਹਿਸਾਬ-ਕਿਤਾਬ ਚੱਲਦਾ ਸੀ। ਉਸ ਨੇ ਜੱਗੇ ਦੀ ਜ਼ਮੀਨ ਦੇ ਦੋ ਕਿੱਲਿਆਂ ਦੀ ਰਜਿਸਟਰੀ ਦੋਹਾਂ ਮੁੰਡਿਆਂ ਦੇ ਨਾਮ ਕਰਵਾ ਦਿੱਤੀ। ਚਾਲੀ ਹਜ਼ਾਰ ਕਿੱਲੇ ਦੇ ਭਾਅ ਦੀ ਜ਼ਮੀਨ ਮੁੰਡਿਆਂ ਨੂੰ ਤੇਰਾਂ ਹਜ਼ਾਰ ਕਿੱਲੇ ਦੇ ਭਾਅ ਨਾਲ ਮਿਲ ਗਈ। ਸੁਖਪਾਲ ਖੁਦ ਜ਼ਮੀਨ ਦੀ ਗਾਹਕ ਸੀ। ਉਸ ਨੂੰ ਜਦ ਰਜਿਸਟਰੀ ਵਾਲੀ ਗੱਲ ਦਾ ਪਤਾ ਲੱਗਿਆ, ਉਹ ਅੰਦਰੋਂ-ਅੰਦਰੋਂ ਸੌ ਵੱਟ ਖਾ ਗਈ। ਉਸ ਨੇ ਬਲਦੇਵ ਸਿੰਘ ਨੂੰ ਕਿਹਾ, ਆਪਾਂ ਦੋ ਟੱਬਰਾਂ ਦਾ ਇੱਕ ਟੱਬਰ ਬਣਾਇਆ, ਤੈਨੂੰ ਦਰੈਂਤ ਨਹੀਂ ਕਰਨੀ ਚਾਹੀਦੀ। ਦੋ ਕਿੱਲਿਆਂ ਤੂੰ ਅਜਮੇਰ ਸ਼ਮਸ਼ੇਰ ਨੂੰ ਦੇ ਦਿੱਤੇ। ਅਗਲੀ ਵਾਰ ਦੋ ਕਿੱਲਿਆਂ ਦੀ ਰਜਿਸਟਰੀ ਜਗਜੀਤ ਤੇ ਹਰਬੰਸ ਦੇ ਨਾਂ ਹੋਣੀ ਚਾਹੀਦੀ ਹੈ। ਗੱਲ ਤਾਂ ਸੁਖਪਾਲ ਤੇਰੀ ਠੀਕ ਹੈ, ਪਰ ਇਸ ਬਾਰੇ ਮੁੰਡਿਆਂ ਤੋਂ ਪੁੱਛਣਾ ਪਊਗਾ। ਮੁੰਡਿਆਂ ਤੋਂ? ਇਸ 'ਚ ਪੁੱਛਣ ਵਾਲੀ ਕਿਹੜੀ ਗੱਲ ਹੈ? ਜ਼ਮੀਨ ਤਾਂ ਚਾਹੀਦੀ ਹੈ। ਮੇਰੇ ਮੁੰਡਿਆਂ ਨੂੰ ਜ਼ਮੀਨ ਦੀ ਬਹੁਤੀ ਲੋੜ ਹੈ। ਤੇਰੇ ਮੁੰਡੇ ਤਾਂ ਵਿਆਹੇ ਵਰੇ ਨੇ। ਪੁੱਛਣਾ ਤਾਂ ਮੇਰੇ ਮੁੰਡਿਆਂ ਨੂੰ ਪੁੱਛ, ਉਹ ਕੀ ਕਹਿੰਦੇ ਨੇ। ਜਿੰਨਾ ਕੁ ਪ੍ਰਬੰਧ ਪੈਸਿਆਂ ਦਾ ਤੇਰੇ ਮੁੰਡਿਆਂ ਨੇ ਕੀਤਾ, ਮੈਂ ਵੀ ਕਰ ਦਿੰਦੀ ਹਾਂ। ਤੇਰਾ ਤੇਰਾਂ ਹਜ਼ਾਰ ਕਿੱਲੇ ਦੇ ਭਾਅ ਦੀ ਰਜਿਸਟਰੀ ਤਾਂ ਭਾਵੇਂ ਕੱਲ੍ਹ ਨੂੰ ਕਰਵਾ ਦੇ। ਸੁਖਪਾਲ, ਜੱਗਾ ਤੈਨੂੰ ਉਹ ਜ਼ਮੀਨ ਚਾਲੀ ਹਜ਼ਾਰ ਦੇ ਭਾਅ ਦੇਊ। ਮੇਰੇ ਨਾਲ ਉਸ ਦਾ ਪੁਰਾਣਾ ਹਿਸਾਬ ਸੀ। ਤੂੰ ਚਾਲੀ ਹਜ਼ਾਰ ਦੇ ਹਿਸਾਬ ਨਾਲ ਪੈਸੇ ਲਿਆ, ਜਿੰਨੇ ਕਿੱਲਿਆਂ ਦੀ ਆਖੇਂ ਤੇਰੇ ਮੁੰਡਿਆਂ ਦੇ ਨਾਮ ਰਜਿਸਟਰੀ ਕਰਵਾ ਦਿੰਨਾਂ।
ਮੈਂ ਵੀ ਕੁਝ ਮਦਦ ਕਰ ਦਿਊਂ, ਪੈਸਿਆਂ ਦੀ ਜਿੰਨੀ ਕੁ ਵੀ ਕਰ ਸਕਿਆ। ਜਿਵੇਂ ਤੇਰੇ ਮੁੰਡਿਆਂ ਦੇ ਨਾਮ ਰਜਿਸਟਰੀ ਹੋਈ ਹੈ, ਮੇਰੇ ਮੁੰਡਿਆਂ ਦੇ ਨਾਂ ਕਿਉਂ ਨਹੀਂ ਹੋ ਸਕਦੀ? ਆਪਦੇ ਮੁੰਡਿਆਂ ਵਾਸਤੇ ਤੇਰਾ ਹਜ਼ਾਰ ਦਾ ਭਾਅ, ਮੇਰੇ ਮੁੰਡਿਆਂ ਵਾਸਤੇ ਭਾਅ ਚਾਲੀ ਹਜ਼ਾਰ ਦਾ। ਇੰਨਾ ਫਰਕ ਕਿਉਂ ਕਰਦਾਂ? ਤੂੰ ਕਿਹਾ ਸੀ ਸੁਖਪਾਲ, ਤੇਰੇ ਬੱਚੇ ਵੀ ਹੁਣ ਮੇਰੇ ਬੱਚੇ ਹਨ। ਮੈਂ ਇਹਨਾਂ ਦਾ ਮਾਮਾ ਹੀ ਨਹੀਂ, ਪਿਓ ਵੀ ਹਾਂ। ਤੇਰੀ ਗੱਲ ਠੀਕ ਹੈ ਸੁਖਪਾਲ, ਮੈਂ ਕਿਹਾ ਸੀ, ਮੈਂ ਸਮਝਦਾ ਵੀ ਹਾਂ, ਪਰ ਜੱਗੇ ਨੂੰ ਕਿਵੇਂ ਸਮਝਾਵਾਂ ਕਿ ਜੀਤਾ ਤੇ ਬੰਸਾ ਵੀ ਮੇਰੇ ਹੀ ਮੁੰਡੇ ਐ। ਮੈਂ ਸਭ ਜਾਣਦੀ ਹਾਂ, ਤੇਰੀ ਨੀਤ ਸਾਫ਼ ਨਹੀਂ। ਮੇਰੇ ਮੁੰਡਿਆਂ ਨੂੰ ਜ਼ਮੀਨ ਲੈ ਕੇ ਦੇਣ ਦੀ ਤੇਰੀ ਸਲਾਹ ਨਹੀਂ। ਮੇਰੀ ਨੀਤ 'ਚ ਕੋਈ ਫਰਕ ਨਹੀਂ ਸੁਖਪਾਲ, ਪਰ ਮੁੰਡਿਆਂ ਤੋਂ ਬੇਬਹਾਰਾ ਹੋ ਕੇ ਜੀਤੇ ਤੇ ਬੰਸੇ ਲਈ ਜ਼ਮੀਨ ਖਰੀਦਣਾ ਮੇਰੇ ਵਾਸਤੇ ਸੰਭਵ ਨਹੀਂ। ਤੂੰ ਬਹੁਤੀ ਜਿੱਦ ਨਾ ਕਰ, ਐਵੇਂ ਗੱਲ ਨਾ ਵਧਾ। ਜਿਵੇਂ ਚੱਲਦੀ ਹੈ ਚੱਲੀ ਜਾਣ ਦੇ। ਮੈਂ ਮੁੰਡਿਆਂ ਨੂੰ ਹੌਲੀ-ਹੌਲੀ ਮਨਾਊਂਗਾ। ਤੂੰ ਕਾਹਲ ਨਾ ਕਰ, ਨਾਲੇ ਪੈਸੇ ਇਕੱਠੇ ਹੋ ਜਾਣਗੇ, ਜੱਗਾ ਕਿਧਰੇ ਭੱਜਿਆ ਨਹੀਂ ਜਾਂਦਾ। ਬਲਦੇਵ ਸਿੰਘ ਨੇ ਸੁਖਦੇ ਸੁਖਪਾਲ ਨੂੰ ਬਹੁਤ ਸਮਝਾਇਆ, ਪਰ ਸੁਖਪਾਲ ਦੇ ਸਿਰ ਤੋਂ ਤਾਂ ਜ਼ਮੀਨ ਦਾ ਭੂਤ ਸਵਾਰ ਹੋ ਗਿਆ ਸੀ। ਉਸਨੇ ਤਾਂ ਬਸ ਇੱਕੋ ਰੱਟ ਲਾ ਰੱਖੀ ਸੀ, ਤੂੰ ਆਪਦੇ ਮੂੰਹ ਨਾਲ ਮੇਰੇ ਜਵਾਕਾਂ ਦਾ ਬਾਪ ਬਣਿਆ, ਹੁਣ ਸਿੱਧਾ ਹੋ ਕੇ ਬਾਪ ਬਣ ਕੇ ਦਿਖਾ। ਜੇ ਮੇਰੇ ਮੁੰਡਿਆਂ ਲਈ ਜ਼ਮੀਨ ਖਰੀਦਣੀ ਸੰਭਵ ਨਹੀਂ ਤਾਂ ਆਪਦੇ ਆਲੀ ਚੋਂ ਅੱਧੀ ਮੇਰੇ ਮੁੰਡਿਆਂ ਦੇ ਨਾਮ ਲਵਾ ਦੇ। ਮੈਨੂੰ ਬਸ ਜ਼ਮੀਨ ਚਾਹੀਦੀ ਹੈ। ਸੁਖਪਾਲ, ਇਹ ਤੂੰ ਕੀ ਕਹਿ ਰਹੀ ਹੈ? ਤੂੰ ਮੈਨੂੰ ਮੇਰੇ ਮੁੰਡਿਆਂ ਤੋਂ ਮਰਵਾਉਣਾ? ਇਹ ਗੱਲ ਉਹ ਬਰਦਾਸ਼ਤ ਨਹੀਂ ਕਰਨਗੇ। ਸਾਰੇ ਪਿੰਡ ਵਿੱਚ ਮੈਨੂੰ ਕੰਜਰ ਕਹੂ। ਤੂੰ ਮੈਨੂੰ ਆਪਦਾ ਭਰਾ ਮੰਨਦੀ ਐਂ, ਮੈਂ ਤੈਨੂੰ ਆਪਦੀ ਭੈਣ, ਪਰ ਇਹੋ ਜਿਹੀਆਂ ਗੱਲਾਂ ਤੂੰ ਕਰ ਰਹੀ ਐਂ, ਲੋਕ ਆਪਣੇ ਇਸ ਪਵਿੱਤਰ ਰਿਸ਼ਤੇ 'ਤੇ ਉਂਗਲ ਚੱਕਣਗੇ। ਬਣੀ ਬਣਾਈ ਇੱਜ਼ਤ ਮਿੱਟੀ 'ਚ ਰੁਲ ਜੂ। ਮੁੰਡੇ ਆਪਾਂ ਦੋਹਾਂ ਨੂੰ ਘਰੋਂ ਕੱਢ ਦੇਣਗੇ। ਮੁੰਡਿਆਂ ਨੂੰ ਤਾਂ ਤੂੰ ਖਾਮਖਾਹ ਬਦਨਾਮ ਕਰ ਰਿਹਾ। ਤੂੰ ਆਪ ਹੀ ਮੈਨੂੰ ਘਰੋਂ ਕੱਢਣ ਨੂੰ ਫਿਰਦਾ। ਆਪਦਾ ਕੰਮ ਨਿਕਲ ਗਿਆ, ਕਬੀਲਦਾਰੀ ਸੰਭਲ ਗਈ। ਹੁਣ ਤੂੰ ਕੌਣ ਤੇ ਮੈਂ ਕੌਣ? ਸੁਖਪਾਲ, ਤੂੰ ਇਹ ਕੀ ਗੱਲਾਂ ਲੈ ਕੇ ਬੈਠ ਗਈ? ਮੈਂ ਤੈਨੂੰ ਕਦੋਂ ਘਰੋਂ ਕੱਢਣ ਨੂੰ ਫਿਰਦਾ? ਚਿੰਤੀ ਦੇ ਆਖਰੀ ਬੋਲ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜ ਰਹੇ ਹਨ। ਮੈਂ ਆਪ ਭਾਵੇਂ ਘਰ ਛੱਡ ਜਾਵਾਂ, ਪਰ ਆਪਦੇ ਜਿਉਂਦੇ ਤੈਨੂੰ ਇਸ ਘਰ 'ਚੋਂ ਨਹੀਂ ਕੱਢ ਸਕਦਾ। ਬਲਦੇਵ ਸਿਆਂ, ਤੇਰੇ ਇਹਨਾਂ ਖੇਖਣਾਂ ਦਾ ਮੇਰੇ 'ਤੇ ਕੋਈ ਅਸਰ ਨਹੀਂ ਹੋਣ ਵਾਲਾ। ਜੇ ਹੁਣ ਮੈਂ ਇਸ ਘਰ 'ਚ ਰਹੂੰ ਤਾਂ ਆਪਦੇ ਹੱਕ ਨਾਲ ਰਹੂੰ। ਜੇ ਮੇਰਾ ਇਸ ਘਰ 'ਤੇ ਕੋਈ ਹੱਕ ਨਹੀਂ, ਫਿਰ ਮੈਂ ਇੱਥੇ ਕਿਉਂ ਰਹਾਂਗੀ? ਸੁਖਪਾਲ ਦੇ ਦਿਮਾਗ ਤਾਂ ਬਸ ਜ਼ਮੀਨ ਘੁੰਮ ਰਹੀ ਸੀ। ਉਹ ਮਹਿਸੂਸ ਕਰ ਰਹੀ ਸੀ, ਜਿਵੇਂ ਕੁੜੀ ਉਸਨੇ ਚੰਗੇ ਘਰੇ ਵਿਆਹੀ ਹੈ, ਇਸੇ ਤਰ੍ਹਾਂ ਮੁੰਡੇ ਵੀ ਵੱਡੇ ਘਰਾਂ 'ਚ ਵਿਆਹੂੰਗੀ। ਉਸ ਦੀਆਂ ਨੂੰਹਾਂ ਵੀ ਗਹਿਣਿਆਂ ਨਾਲ ਲੱਦੀਆਂ ਹੋਣਗੀਆਂ। ਫਿਰ ਸਵੇਰੇ ਜਗਜੀਤ ਵੀ ਘਰ ਵਾਪਸ ਆ ਜਾਏਗਾ। ਹਰਬੰਸ ਨੂੰ ਤਾਂ ਨੌਕਰੀ ਮਿਲ ਹੀ ਗਈ। ਇੱਕ ਭਰਾ ਨੌਕਰੀ ਕਰੂ ਤੇ ਦੂਜਾ ਭਰਾ ਖੇਤੀ ਕਰੂ, ਪਰ ਖੇਤੀ ਕਰਨ ਲਈ ਪੰਜ ਸੱਤ ਕਿੱਲੇ ਜ਼ਮੀਨ ਹੋਣੀ ਵੀ ਜ਼ਰੂਰੀ ਸੀ। ਆਹੀ ਇੱਕ ਗੱਲ ਸੀ ਜੋ ਉਸਨੂੰ ਸੌਣ ਨਹੀਂ ਸੀ ਦਿੰਦੀ। ਉਹ ਛੇਤੀ ਤੋਂ ਛੇਤੀ ਜ਼ਮੀਨ ਖਰੀਦਣਾ ਚਾਹੁੰਦੀ ਸੀ ਜਾਂ ਬਲਦੇਵ ਸਿੰਘ ਤੋਂ ਲੈਣਾ ਚਾਹੁੰਦੀ ਸੀ। ਜੱਗੇ ਨੂੰ ਤੇਜ਼ ਬੁਖਾਰ ਹੋ ਗਿਆ। ਦੋ ਦਿਨਾਂ ਦੇ ਬੁਖਾਰ ਨੇ ਅਮਲੀ ਜੱਗੇ ਦਾ ਭੋਗ ਪਾ ਦਿੱਤਾ। ਜੱਗੇ ਦੀ ਚਾਚੀ ਦੀ ਨੂੰਹ ਕਰਤਾਰੋ ਅਤੇ ਉਸਦੇ ਭਤੀਜਿਆਂ ਨੇ ਭਤੀਜਿਆਂ ਨੇ ਉਸਦੇ ਘਰ 'ਤੇ ਕਬਜ਼ਾ ਕਰ ਲਿਆ। ਜੱਗੇ ਦੀ ਜ਼ਮੀਨ ਬਲਦੇਵ ਸਿੰਘ ਕੋਲ ਵਟਾਈ ਤੋਂ ਸੀ। ਦਸ ਕਿੱਲਿਆਂ ਤੋਂ ਸੱਤ ਕਿੱਲੇ ਤਾਂ ਬਲਦੇਵ ਸਿੰਘ ਨੇ ਬੈਅ-ਬੈਅ ਲਏ ਸਨ। ਬਾਕੀ ਦੇ ਤਿੰਨ ਕਿੱਲੇ ਵੀ ਉਹ ਰੱਖਣਾ ਚਾਹੁੰਦਾ ਸੀ। ਹੁਣ ਉਸਦੀ ਸੁਖਪਾਲ ਵਾਲੀ ਸਮੱਸਿਆ ਦਾ ਹੱਲ ਹੋ ਜਾਣ ਦੀ ਆਸ ਸੀ। ਜੱਗੇ ਦੇ ਕੋਈ ਅੱਗੇ-ਪਿੱਛੇ ਨਹੀਂ ਸੀ। ਬਲਦੇਵ ਸਿੰਘ ਸਮਝਦਾ ਸੀ ਕਿ ਜੱਗੇ ਦੀ ਜ਼ਮੀਨ ਦਾ ਮਾਲਕ ਹੁਣ ਉਹੀ ਹੈ, ਪਰ ਕਰਤਾਰੋ ਤੇ ਉਸਦੇ ਮੁੰਡਿਆਂ ਨੇ ਜੱਗੇ ਦੇ ਘਰ 'ਤੇ ਕਬਜ਼ਾ ਕਰਕੇ ਸੰਕੇਤ ਦੇ ਦਿੱਤਾ ਸੀ ਕਿ ਉਹ ਜ਼ਮੀਨ 'ਤੇ ਵੀ ਹੱਕ ਜਮਾਉਣਗੇ।
ਬਲਦੇਵ ਸਿੰਘ ਦਾ ਦਿਮਾਗ ਬਹੁਤ ਤੇਜ਼ ਚੱਲਦਾ ਸੀ। ਉਸਨੇ ਮੁੰਡਿਆਂ ਨਾਲ ਸਲਾਹ ਕਰਕੇ ਇੱਕ ਜਾਅਲੀ ਪ੍ਰਮੋਟ ਬਣਾ ਲਿਆ ਸੀ। ਜੱਗੇ ਨੇ ਜ਼ਮੀਨ ਤੋਂ ਉਸ ਤੋਂ ਪੰਜਾਹ ਹਜ਼ਾਰ ਲਏ ਸਨ ਤੇ ਬਾਕੀ ਪੈਸੇ ਦੇ ਕੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਦੀ ਗੱਲ ਲਿਖੀ ਸੀ। ਇਹ ਪ੍ਰਨੋਟ ਬਿਲਕੁਲ ਝੂਠਾ ਸੀ। ਜੱਗੇ ਦਾ ਜਾਅਲੀ ਅੰਗੂਠਾ ਲਾਇਆ ਗਿਆ ਸੀ। ਸੁਖਪਾਲ ਦੇ ਗਵਾਹ ਦੇ ਤੌਰ 'ਤੇ ਸਾਈਨ ਸਨ। ਇਹ ਕਾਗਜ਼ ਨਾਲ ਬਲਦੇਵ ਸਿੰਘ ਦਾ ਜੱਗੇ ਦੀ ਜ਼ਮੀਨ 'ਤੇ ਹੱਕ ਬਣ ਗਿਆ ਸੀ। ਗੱਲ ਉਹੀ ਹੋਈ ਜਿਸ ਦਾ ਬਲਦੇਵ ਸਿੰਘ ਨੂੰ ਪਹਿਲਾਂ ਹੀ ਪਤਾ ਸੀ। ਕਰਤਾਰੋ ਦੇ ਮੁੰਡਿਆਂ ਨੇ ਬਲਦੇਵ ਸਿੰਘ ਨੂੰ ਜੱਗੇ ਦੇ ਹਿੱਸੇ ਦੀ ਜ਼ਮੀਨ ਛੱਡਣ ਦਾ ਨੋਟਿਸ ਦੇ ਦਿੱਤਾ। ਪਰ ਬਲਦੇਵ ਸਿੰਘ ਕੋਲ ਉਹ ਜਾਅਲੀ ਕਾਗਜ਼ ਸੀ। ਉਸਨੇ ਜ਼ਮੀਨ ਛੱਡਣ ਤੋਂ ਨਾਂਹ ਕਰ ਦਿੱਤੀ। ਉਹਨਾਂ ਨੇ ਬਲਦੇਵ ਸਿੰਘ 'ਤੇ ਕੇਸ ਕਰ ਦਿੱਤਾ। ਉਸਨੇ ਜੱਗੇ ਦੀ ਸੱਤ ਕਿੱਲੇ ਜ਼ਮੀਨ ਵੀ ਝੂਠੇ ਪ੍ਰਮੋਟ ਲਿਖਵਾ ਕੇ ਹੜੱਪ ਕਰ ਲਈ ਹੈ ਤੇ ਤਿੰਨ ਕਿੱਲੇ ਹੋਰ ਹੜੱਪਣ ਨੂੰ ਫਿਰਦਾ ਏ। ਉਹ ਇੱਕ ਕਦਮ ਹੋਰ ਅੱਗੇ ਨਿਕਲ ਗਏ। ਹੁਣ ਉਹ ਜੱਗੇ ਵਾਲੀ ਸਾਰੀ ਜ਼ਮੀਨ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਬਲਦੇਵ ਸਿੰਘ ਤੇ ਕਰਤਾਰੋ ਦੇ ਮੁੰਡਿਆਂ ਦੀ ਬਹੁਤ ਵਾਰ ਬਹਿਸ-ਬਸਾਈ ਵੀ ਹੋਈ ਸੀ। ਕਰਤਾਰੋ ਦੀ ਸਭ ਤੋਂ ਛੋਟੀ ਨੂੰਹ ਦਾ ਪੈਰ ਭਾਰੀ ਸੀ। ਉਸ ਨੂੰ ਨੌਵਾਂ ਮਹੀਨਾ ਚੱਲ ਰਿਹਾ ਸੀ। ਹੈਲਥ ਵਰਕਰ ਨਾਲ ਸੁਖਪਾਲ ਨੂੰ ਵੀ ਕਰਤਾਰੋ ਦੇ ਘਰ ਗੇੜਾ ਮਾਰਨਾ ਪੈਂਦਾ ਸੀ। ਜਦੋਂ ਉਹ ਹੈਲਥ ਵਰਕਰ ਤੇ ਸੁਖਪਾਲ ਉਹਨਾਂ ਦੇ ਘਰ ਜਾਂਦੀਆਂ ਤਾਂ ਕਰਤਾਰੋ ਚਾਹ ਧਰ ਲੈਂਦੀ। ਉਹ ਸੁਖਪਾਲ ਨਾਲ ਜੱਗੇ ਦੀ ਜ਼ਮੀਨ ਦੀਆਂ ਗੱਲਾਂ ਛੇੜ ਲੈਂਦੀ। ਅੱਜ-ਕੱਲ੍ਹ ਕਰਤਾਰੋ ਦੇ ਘਰ ਜੱਗੇ ਦੀ ਜ਼ਮੀਨ ਦੀਆਂ ਹੀ ਗੱਲਾਂ ਹੁੰਦੀਆਂ। ਜੱਗੇ ਦੀ ਜ਼ਮੀਨ ਨਾਲ ਬਲਦੇਵ ਸਿੰਘ ਦੀਆਂ ਗੱਲਾਂ ਹੁੰਦੀਆਂ। ਕਰਤਾਰੋ ਬਲਦੇਵ ਸਿੰਘ ਨੂੰ ਮਨ-ਮਨ ਪੱਕੇ ਦੀਆਂ ਗਾਲ੍ਹਾਂ ਕੱਢਦੀ ਹੋਈ ਸੁਖਪਾਲ ਨੂੰ ਕਹਿੰਦੀ, "ਤੂੰ ਧੀਏ ਕਿੱਥੇ ਫਸ ਗਈ ਉਸ ਕੰਜਰ ਕੋਲ। ਉਸਨੇ ਤਾਂ ਸਾਡਾ ਵੀ ਲਿਹਾਜ਼ ਨਹੀਂ ਕੀਤਾ। ਪ੍ਰੀਤਮ ਦੇ ਬਾਪੂ ਨੇ ਉਸ ਨੂੰ ਕਵੀਸ਼ਰੀ ਸਿਖਾਈ, ਇੱਕ ਗੁਣ ਨਹੀਂ ਜਾਣਿਆ। ਤੂੰ ਸੱਤ ਪਰਾਈ ਉਸਦੀ ਕੀ ਲੱਗਦੀ ਐਂ? ਮਰਨ ਵਾਲੇ ਦੀ ਸੱਤ ਕਿੱਲੇ ਜ਼ਮੀਨ ਝੂਠੇ ਪ੍ਰਨੋਟ ਲਿਖਵਾ ਕੇ ਹੀ ਹੜੱਪ ਕਰ ਗਿਆ। ਹੁਣ ਤਿੰਨ ਕਿੱਲਿਆਂ ਦਾ ਬਿਆਨ ਲਿਖੀ ਫਿਰਦਾ, ਅਖੇ ਮੈਂ ਪੰਜਾਹ ਰੁਪਏ ਪੰਜਾਹ ਹਜ਼ਾਰ ਰੁਪਏ ਨਕਦ ਦਿੱਤਾ ਸੀ ਜੱਗੇ ਨੂੰ, ਪੰਜਾਹ ਹਜ਼ਾਰ ਦੇ ਦਿਓ, ਜ਼ਮੀਨ ਲੈ ਲਵੋ।" ਜਿਸ ਦਿਨ ਦਾ ਜੱਗਾ ਮਰਿਆ ਸੀ, ਬਲਦੇਵ ਸਿੰਘ ਖਿਝਿਆ-ਖਿਝਿਆ ਰਹਿੰਦਾ ਸੀ, ਘਬਰਾਇਆ-ਘਬਰਾਇਆ ਰਹਿੰਦਾ ਸੀ। ਕਰਤਾਰੋ ਦੇ ਮੁੰਡਿਆਂ ਨੇ ਉਸ ਨੂੰ ਜ਼ਮੀਨ ਛੱਡਣ ਲਈ ਧਮਕੀਆਂ ਵੀ ਦਿੱਤੀਆਂ ਸਨ। ਜ਼ਮੀਨ ਦਾ ਮੁਕੱਦਮਾ ਚੱਲ ਰਿਹਾ ਸੀ, ਪੇਸ਼ੀਆਂ ਪੈਂਦੀਆਂ ਸਨ। ਦੋਹਾਂ ਧਿਰਾਂ ਦੇ ਵਕੀਲ ਝਗੜਦੇ ਸਨ। ਪ੍ਰਨੋਟ ਕਬਜ਼ੇ ਦਾ ਹੱਕ ਨਹੀਂ ਦਿੰਦਾ ਸੀ। ਇਹ ਮਾਲਕੀ ਦਾ ਸਬੂਤ ਨਹੀਂ ਸੀ। ਪ੍ਰਨੋਟ 'ਤੇ ਲੱਗਿਆ ਸੁਖਪਾਲ ਤੇ ਜੱਗੇ ਦਾ ਅੰਗੂਠਾ ਬਿਲਕੁਲ ਜਾਅਲੀ ਸੀ, ਨਕਲੀ ਸੀ, ਝੂਠਾ ਸੀ। ਬਲਦੇਵ ਸਿੰਘ ਨੇ ਸੁਖਪਾਲ ਨੂੰ ਕਰਤਾਰੋ ਦੇ ਘਰ ਜਾਣ ਤੋਂ ਰੋਕਿਆ। ਪਰ ਹੁਣ ਸੁਖਪਾਲ ਜਾਣ-ਬੁੱਝ ਕੇ ਉਹਨਾਂ ਦੇ ਘਰ ਜਾਂਦੀ। ਉਸਨੇ ਵੀ ਤਾਂ ਬਦਲੇ ਬਲਦੇਵ ਸਿੰਘ ਨਾਲ ਆਪਣਾ ਹਿਸਾਬ-ਕਿਤਾਬ ਕਰਨਾ ਸੀ। ਜਿੰਨੀ ਕੁ ਰਾਜਨੀਤੀ ਬਲਦੇਵ ਸਿੰਘ ਜਾਣਦਾ ਸੀ, ਸੁਖਪਾਲ ਵੀ ਸਿੱਖ ਗਈ ਸੀ। ਬਲਦੇਵ ਸਿੰਘ ਨੇ ਉਸ ਨੂੰ ਜੱਗੇ ਵਾਲੀ ਜ਼ਮੀਨ ਖਰੀਦ ਕੇ ਨਹੀਂ ਸੀ ਦਿੱਤੀ। ਬਲਦੇਵ ਸਿੰਘ ਨੇ ਆਪ ਦੀ ਜ਼ਮੀਨ 'ਚੋਂ ਵੀ ਉਸ ਨੂੰ ਹਿੱਸਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਜ਼ਮੀਨ ਦੀ ਪ੍ਰਾਪਤੀ ਉਸਨੇ ਆਪਣੀ ਜ਼ਿੰਦਗੀ ਦਾ ਕੇਂਦਰ ਬਿੰਦੂ ਬਣਾ ਲਿਆ ਸੀ। ਉਹ ਹਰ ਤਰੀਕਾ ਵਰਤਣ ਨੂੰ ਤਿਆਰ ਸੀ, ਜਿਸ ਨਾਲ ਉਸ ਨੂੰ ਜ਼ਮੀਨ ਦੀ ਪ੍ਰਾਪਤੀ ਹੋ ਸਕਦੀ। ਆਨੀ-ਬਹਾਨੀ ਕਰਤਾਰੋ ਦੇ ਘਰ ਗੇੜਾ ਮਾਰਨਾ ਇਹਨਾਂ ਤਰੀਕਿਆਂ ਵਿੱਚੋਂ ਇੱਕ ਸੀ, ਕਿਉਂਕਿ ਉਸਨੇ ਬਲਦੇਵ ਸਿੰਘ ਤੋਂ ਕਈ ਵਾਰ ਸੁਣਿਆ ਸੀ, ਲੜਾਈ ਵਿੱਚ ਸਫਲਤਾ ਲਈ ਵੈਰੀ ਦੇ ਵੈਰੀ ਨੂੰ ਮਿੱਤਰ ਬਣਾ ਕੇ ਲੜੋ। ਬਲਦੇਵ ਸਿੰਘ ਵਾਰ-ਵਾਰ ਉਸ ਨੂੰ ਕਰਤਾਰੋ ਦੇ ਘਰ ਜਾਣ ਤੋਂ ਰੋਕਦਾ, ਪਰ ਸੁਖਪਾਲ ਫੇਰ ਵੀ ਜਾਂਦੀ ਰਹੀ। ਇੱਕ ਦਿਨ ਉਸਨੇ ਆਪੇ ਤੋਂ ਬਾਹਰ ਹੋ ਕੇ ਆਖਿਆ, "ਤੈਨੂੰ ਕਰਤਾਰੋ ਦੇ ਘਰ ਨਹੀਂ ਜਾਣਾ ਚਾਹੀਦਾ ਸੁਖਪਾਲ। ਤੈਨੂੰ ਚੰਗੇ ਪਤਾ ਹੈ ਆਪਣਾ ਉਹਨਾਂ ਨਾਲ ਮੁਕੱਦਮਾ ਚੱਲਦਾ ਹੈ।" "ਮੁਕੱਦਮਾ ਤੇਰਾ ਚੱਲਦਾ ਹੋਊ ਬਲਦੇਵ ਸਿਆਂ, ਮੇਰਾ ਕਿਸੇ ਨਾਲ ਕੋਈ ਮੁਕੱਦਮਾ ਨਹੀਂ ਚੱਲਦਾ। ਮੇਰੇ ਲਈ ਸਾਰੇ ਘਰ ਬਰਾਬਰ ਹਨ। ਹੈਲਥ ਵਰਕਰ ਨਾਲ ਮੈਨੂੰ ਹਰੇਕ ਘਰ ਜਾਣਾ ਪੈਂਦਾ। ਗਰਭਵਤੀ ਇਸਤਰੀਆਂ ਦੀ ਦੇਖਭਾਲ ਮੇਰੀ ਡਿਊਟੀ ਹੈ। ਕਰਤਾਰੋ ਦੀ ਨੂੰਹ ਬਿਮਾਰ ਸੀ। ਮੇਰਾ ਮੁਕੱਦਮਾ ਤੇਰਾ ਮੁਕੱਦਮਾ ਨਹੀਂ। ਕਰਤਾਰੋ ਦੇ ਘਰ ਕੋਈ ਹੋਰ ਦਾਈ ਵੀ ਜਾ ਸਕਦੀ ਹੈ। ਮੇਰੇ ਅਤੇ ਮੇਰੇ ਦੁਸ਼ਮਣਾਂ ਦੇ ਘਰ 'ਚ ਤੂੰ ਕੋਈ ਫ਼ਰਕ ਨਹੀਂ ਸਮਝਦੀ। ਮੈਂ ਜਦ ਤੇਰੀ ਕੁਝ ਲੱਗਦੀ ਨਹੀਂ, ਤੇਰਾ ਮੁਕੱਦਮਾ ਮੇਰਾ ਮੁਕੱਦਮਾ ਕਿਵੇਂ ਬਣ ਗਿਆ? ਮੈਂ ਸਰਕਾਰੀ ਮੁਲਾਜ਼ਮ, ਲੋਕਾਂ ਨਾਲ ਵੈਰ ਵਿੱਢ ਕੇ ਮੈਂ ਆਪਦੀ ਡਿਊਟੀ ਕਿਵੇਂ ਕਰੂੰਗੀ?" "ਅੱਛਾ, ਮੇਰਾ ਮੁਕੱਦਮਾ ਤੇਰਾ ਮੁਕੱਦਮਾ ਨਹੀਂ। ਲੋਕਾਂ ਨਾਲ ਵੈਰ ਵਿੱਢ ਕੇ ਤੂੰ ਡਿਊਟੀ ਨਹੀਂ ਕਰ ਸਕਦੀ। ਬੜਾ ਪਿਆਰ ਹੈ ਡਿਊਟੀ ਨਾਲ। ਤੂੰ ਮੇਰੀ ਕੁਛ ਨਹੀਂ ਲੱਗਦੀ। ਬਹੁਤ ਛੇਤੀ ਭੁੱਲ ਗਈ ਐਂ। ਮੈਂ ਜਦ ਰੂਪ ਖੇੜਿਆਂ ਵਾਲਿਆਂ ਨਾਲ ਵੈਰ ਵਿੱਢਿਆ ਸੀ, ਉਦੋਂ ਤੂੰ ਮੇਰੀ ਕੀ ਲੱਗਦੀ ਸੀ? ਪਟਵਾਰੀ ਨੂੰ ਧਮਕੀ ਦੇ ਕੇ ਤੇਰੀ ਜ਼ਮੀਨ ਦਾ ਇੰਤਕਾਲ ਕਰਵਾਇਆ ਸੀ, ਉਦੋਂ ਤੂੰ ਮੇਰੀ ਕੀ ਲੱਗਦੀ ਸੀ? ਜਦੋਂ ਤੇਰੀ ਨੌਕਰੀ ਪੱਕੀ ਕਰਵਾਈ ਸੀ, ਉਦੋਂ ਤੂੰ ਮੇਰੀ ਕੀ ਲੱਗਦੀ ਸੀ? ਸੈਨਿਕ ਬੋਰਡ ਦੇ ਸੈਕਟਰੀ ਨਾਲ ਜਦੋਂ ਝੜਪ ਹੋਈ ਸੀ, ਉਦੋਂ ਤੂੰ ਮੇਰੀ ਕੀ ਲੱਗਦੀ ਸੀ? ਦਿਲ 'ਤੇ ਹੱਥ ਰੱਖ ਕੇ ਆਖ ਸੁਖਪਾਲ, ਤੂੰ ਮੇਰੀ ਕੁਛ ਨਹੀਂ ਲੱਗਦੀ। ਕੀ ਮੈਂ ਤੈਨੂੰ ਚਿੰਤੀ ਵਾਲੀ ਥਾਂ ਨਹੀਂ ਬਿਠਾਇਆ? ਤੂੰ ਹੀ ਦੱਸ ਦੇ ਬਲਦੇਵ ਸਿਆਂ, ਆਪਦੇ ਦਿਲ ਤੋਂ ਹੱਥ ਰੱਖ ਕੇ, ਮੈਂ ਤੇਰੀ ਕੀ ਲੱਗਦੀ ਹਾਂ? ਜੇ ਤੂੰ ਸੱਚਮੁੱਚ ਮੈਨੂੰ ਚਿੰਤੀ ਦੀ ਥਾਂ 'ਤੇ ਬਿਠਾਇਆ ਹੈ, ਤਾਂ ਮੈਨੂੰ ਤੇਰੀ ਜ਼ਮੀਨ ਜਾਇਦਾਦ ਤੋਂ ਹਿੱਸਾ ਕਿਉਂ ਨਹੀਂ ਮਿਲ ਸਕਦਾ? ਮੇਰੇ ਨਾਂ 'ਤੇ ਜ਼ਮੀਨ ਕਿਉਂ ਨਹੀਂ ਖਰੀਦੀ ਜਾ ਸਕਦੀ? ਤੈਨੂੰ ਵਿਸ਼ਵਾਸ ਕਿਉਂ ਨਹੀਂ ਆ ਰਿਹਾ? ਕਿੰਨੀ ਵਾਰੀ ਤੈਨੂੰ ਕਿਹਾ, ਤਿੰਨ ਕਿੱਲਿਆਂ ਦਾ ਫੈਸਲਾ ਹੋਣ 'ਤੇ ਜ਼ਮੀਨ ਤੇਰੇ ਨਾਮ ਲਵਾ ਦੂੰਗਾ। ਆਪਦੀ ਜ਼ਮੀਨ 'ਚੋਂ ਵੀ ਤੈਨੂੰ ਹਿੱਸਾ ਦੇ ਸਕਦਾਂ। ਤੇਰੇ ਲਈ ਮੇਰੇ ਮਨ 'ਚ ਚਿੰਤੀ ਨਾਲੋਂ ਵੀ ਵੱਧ ਸਤਿਕਾਰ ਹੈ। ਆਪਣਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੈ, ਕਰੀਬ ਦਾ ਰਿਸ਼ਤਾ, ਵਿਸ਼ਵਾਸ ਦਾ ਰਿਸ਼ਤਾ। ਇਸ ਰਿਸ਼ਤੇ 'ਚ ਜ਼ਮੀਨ ਜਾਇਦਾਦ ਘੜੀਸਣ ਨਾਲ ਆਪਣਾ ਦੋਹਾਂ ਦਾ ਜੀਵਨ ਨਰਕ ਬਣ ਸਕਦਾ। ਆਪਣੇ ਬੱਚਿਆਂ ਦੀ ਨਜ਼ਰ 'ਚ ਆਪਣਾ ਇਹ ਪਾਕ ਪਵਿੱਤਰ ਰਿਸ਼ਤਾ ਨਾਜਾਇਜ਼ ਬਣ ਸਕਦਾ। ਤੂੰ ਗੱਲ ਨੂੰ ਸਮਝਦੀ ਕਿਉਂ ਨਹੀਂ? ਸਮਝਦੀ ਕਿਉਂ ਨਹੀਂ? ਇੰਨੀ ਮੂਰਖ ਤਾਂ ਨਹੀਂ ਮੈਂ ਕਿ ਗੱਲ ਸਮਝ ਹੀ ਨਾ ਆਵੇ। ਮੇਰਾ ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ। ਬਹੁਤ ਮੂੰਹ ਅੱਡੇਂਗੀ, ਮੱਖੀਆਂ ਹੀ ਪੈਣਗੀਆਂ। ਮੇਰੀ ਜ਼ਮੀਨ ਜਾਇਦਾਦ 'ਤੇ ਤੇਰਾ ਕੋਈ ਹੱਕ ਨਹੀਂ। ਵਾਹ, ਹੁਣ ਤਾਂ ਕਹਿੰਦਾ ਸੀ ਤੇਰਾ ਸਤਿਕਾਰ ਚਿੰਤੀ ਨਾਲੋਂ ਵੀ ਵੱਧ ਹੈ। ਬਸ ਗੱਲੀਂ ਬਾਤੀਂ ਹੈ ਸਭ ਕੁਝ। ਸੁਖਪਾਲ ਨੂੰ ਸਮਝਦੀ ਨਹੀਂ, ਤੂੰ ਚਿੰਤੀ ਨਾਲੋਂ ਵੀ ਉੱਪਰ ਹੋ ਸਕਦੀ ਹੈਂ, ਪਰ ਚਿੰਤੀ ਵਾਲਾ ਹੱਕ ਤੈਨੂੰ ਨਹੀਂ। ਕਿਉਂ ਨਹੀਂ? ਜੇ ਮੈਂ ਚਿੰਤੀ ਵਾਂਗ ਤੇਰੇ ਘਰ ਸਾਂਭ ਸਕਦੀ ਹਾਂ, ਤਾਂ ਤੇਰੀ ਜ਼ਮੀਨ ਕਿਉਂ ਨਹੀਂ? ਸੁਖਪਾਲ, ਚਿੰਤੀ ਮੇਰੀ ਪਤਨੀ ਸੀ। ਮੈਂ ਉਸ ਨੂੰ ਵਿਆਹ ਕੇ ਲਿਆਇਆ ਸੀ। ਇਸ ਘਰ 'ਚ ਉਸਨੇ ਮੇਰੇ ਜਵਾਕ ਜੰਮੇ ਸਨ। ਉਸ ਨਾਲ ਮੇਰਾ ਸਬੰਧ ਸਰੀਰ ਦਾ ਸਬੰਧ ਸੀ। ਬਲਦੇਵ ਸਿਆਂ, ਮੈਂ ਵੀ ਚਿੰਤੀ ਬਣਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ। ਬਸ ਇੱਕ ਤੇਰੇ ਨਾਲ ਬਿਸਤਰੇ 'ਚ ਸੁੱਤੀ ਨਹੀਂ। ਜੇ ਮੇਰਾ ਹੱਕ ਦੇਣ 'ਚ ਇਹੀ ਰੁਕਾਵਟ ਹੈ, ਤਾਂ ਆਹ ਲੈ ਸਰੀਰ ਵੀ ਤੇਰੇ ਹਵਾਲੇ। ਇਹ ਕਹਿ ਕੇ ਸੁਖਪਾਲ ਨੇ ਆਪਣੀ ਚੁੰਨੀ ਲਾਹ ਕੇ ਵਗਾਹ ਮਾਰੀ ਤੇ ਦੋਵੇਂ ਬਾਹਾਂ ਬਲਦੇਵ ਸਿੰਘ ਵੱਲ ਖੋਲ੍ਹ ਕੇ ਖੜ੍ਹ ਗਈ। ਸੁਖਪਾਲ, ਇਹ ਗੱਲ ਸੁਣ ਕੇ ਬਲਦੇਵ ਸਿੰਘ ਦੀਆਂ ਅੱਖਾਂ ਲਾਲ ਹੋ ਗਈਆਂ। ਗੁੱਸੇ ਨਾਲ ਉਸ ਦਾ ਮੂੰਹ ਲਾਲ ਹੋ ਗਿਆ। ਉਸਨੇ ਤਾੜ-ਤਾੜ ਦੋ ਚਪੇੜਾਂ ਸੁਖਪਾਲ ਦੇ ਮੂੰਹ 'ਤੇ ਮਾਰੀਆਂ। ਇਸ ਤੋਂ ਗੰਦੀ ਗਾਲ੍ਹ ਤੂੰ ਮੈਨੂੰ ਨਹੀਂ ਕੱਢ ਸਕਦੀ ਸੀ। ਸ਼ਰਮ ਕਰ, ਕਹਿ ਕੇ ਬਲਦੇਵ ਸਿੰਘ ਕਮਰੇ 'ਚੋਂ ਨਿਕਲ ਗਿਆ। ਸੁਖਪਾਲ ਅੰਦਰ ਪਈ ਰੋਂਦੀ ਗਈ।
ਬਲਦੇਵ ਸਿੰਘ ਦਾ ਵਿਸ਼ਵਾਸ ਸੀ ਕਿ ਕਰੀਬੀ ਰਿਸ਼ਤਿਆਂ ਵਿੱਚ ਜ਼ਮੀਨਾਂ ਜਾਇਦਾਦ ਵਰਗੀਆਂ ਗੱਲਾਂ ਲਈ ਕੋਈ ਥਾਂ ਨਹੀਂ ਹੁੰਦੀ। ਇੱਕ ਦੂਜੇ ਲਈ ਵੱਧ ਤੋਂ ਵੱਧ ਕੁਰਬਾਨੀ ਕਰਨੀ ਹੀ ਸਭ ਤੋਂ ਵੱਡੀ ਖੁਸ਼ੀ ਹੁੰਦੀ। ਆਦਰਸ਼ਵਾਦੀ ਬਲਦੇਵ ਸਿੰਘ ਸ਼ਾਇਦ ਇਹ ਭੁੱਲ ਗਿਆ ਸੀ ਕਿ ਕੀਤੀ ਕੁਰਬਾਨੀ ਨੂੰ ਅਹਿਸਾਨਾਂ ਦੇ ਸਿੱਕਿਆਂ ਨਾਲ ਤੋਲਣਾ ਰਿਸ਼ਤੇ ਲਈ ਘਾਤਕ ਹੁੰਦਾ ਹੈ। ਅਹਿਸਾਨ ਦੇ ਭਾਰ ਥੱਲੇ ਦੱਬੇ ਰਹਿਣਾ ਮਨੁੱਖੀ ਸੁਭਾਅ ਦੇ ਉਲਟ ਹੈ। ਅਹਿਸਾਨ ਦਾ ਅਹਿਸਾਨ ਦਿਲਾਂ ਵਿਚਕਾਰ ਕੰਧਾਂ ਉਸਾਰ ਦਿੰਦਾ ਹੈ। ਅਹਿਸਾਨ ਜਤਾਉਣਾ ਦੂਜੀ ਧਿਰ ਨੂੰ ਠਿੱਠ ਕਰਨਾ ਹੁੰਦਾ ਹੈ। ਅਹਿਸਾਨ ਜਤਾਉਣ ਨਾਲ ਦੁਸ਼ਮਣੀਆਂ ਦਾ ਮੁੱਢ ਬੱਝਦਾ ਹੈ। ਅਹਿਸਾਨ ਜਤਾਉਣਾ ਕਮੀਨਗੀ ਹੈ। ਅਹਿਸਾਨ ਕਦੇ ਬੇਗਰਜ਼ ਨਹੀਂ ਹੁੰਦਾ। ਬਲਦੇਵ ਸਿੰਘ ਚੰਗੀ ਤਰ੍ਹਾਂ ਜਾਣਦਾ ਸੀ, ਸੁਖਪਾਲ ਉੱਪਰ ਕੀਤੇ ਉਸਦੇ ਅਹਿਸਾਨ ਬੇਗਰਜ਼ ਨਹੀਂ ਸਨ। ਉਹ ਜਾਣਦਾ ਸੀ ਸੁਖਪਾਲ ਨਾਲ ਉਸਦਾ ਦਿਲਾਂ ਦਾ ਰਿਸ਼ਤਾ ਨਹੀਂ ਸੀ, ਰੂਹਾਂ ਦਾ ਰਿਸ਼ਤਾ ਨਹੀਂ ਸੀ। ਉਸਦਾ ਸੁਖਪਾਲ ਨਾਲ ਕਰੀਬ ਦਾ ਰਿਸ਼ਤਾ ਸੀ, ਉਸਦੇ ਸਵਾਰਥ ਦਾ ਰਿਸ਼ਤਾ ਸੀ। ਚਿੰਤੀ ਦੇ ਮਰਨ ਤੋਂ ਬਾਅਦ ਉਸਨੂੰ ਕਿਸੇ ਸਾਥੀ ਦੀ ਲੋੜ ਸੀ ਜੋ ਉਸਦੀ ਕਬੀਲਦਾਰੀ ਨੂੰ ਸੰਭਾਲ ਸਕਦਾ। ਸੁਖਪਾਲ ਉਸ ਰਿਸ਼ਤੇ 'ਚ ਖਰੀ ਉਤਰੀ ਸੀ। ਸਾਰਾ ਪਿੰਡ ਸੁਖਪਾਲ ਤੋਂ ਬਲਦੇਵ ਸਿੰਘ ਦੇ ਰਿਸ਼ਤੇ ਨੂੰ ਨਾਜਾਇਜ਼ ਸਮਝਦਾ ਸੀ। ਸੁਖਪਾਲ ਨੂੰ ਬਲਦੇਵ ਸਿੰਘ ਦੀ ਰਖੇਲ ਕਹਿੰਦਾ ਸੀ, ਪਰ ਸੁਖਪਾਲ ਨੇ ਇਹਨਾਂ ਗੱਲਾਂ ਦੀ ਕਦੇ ਪਰਵਾਹ ਨਹੀਂ ਕੀਤੀ। ਉਹ ਜਾਣਦੀ ਸੀ ਕਿ ਰੱਬ ਨੂੰ ਪਤਾ ਬਲਦੇਵ ਸਿੰਘ ਦਾ ਉਸ ਨਾਲ ਕੀ ਰਿਸ਼ਤਾ ਏ। ਸੁਖਪਾਲ ਬਲਦੇਵ ਸਿੰਘ ਦੇ ਘਰ ਨੂੰ ਆਪਣਾ ਘਰ ਹੀ ਸਮਝਦੀ ਸੀ। ਉਸਨੇ ਬਲਦੇਵ ਸਿੰਘ ਦੇ ਬੱਚਿਆਂ ਨੂੰ ਮਾਂ ਵਾਲਾ ਪਿਆਰ ਦਿੱਤਾ। ਹੁਣ ਜੇਕਰ ਸੁਖਪਾਲ ਜ਼ਮੀਨ ਜਾਇਦਾਦ ਦੀਆਂ ਗੱਲਾਂ ਕਰ ਰਹੀ ਸੀ ਤਾਂ ਉਸ ਵਿੱਚ ਸੁਖਪਾਲ ਦਾ ਕੋਈ ਕਸੂਰ ਨਹੀਂ ਸੀ। ਜਿਸ ਸ਼ਿੱਦਤ ਨਾਲ ਸੁਖਪਾਲ ਨੇ ਉਸ ਦੀ ਕਬੀਲਦਾਰੀ ਸੰਭਾਲੀ ਸੀ, ਸ਼ਾਇਦ ਚਿੰਤੀ ਵੀ ਨਾ ਸੰਭਾਲ ਸਕਦੀ, ਪਰ ਹੁਣ ਸੁਖਪਾਲ ਨੇ ਉਸ ਲਈ ਨਵੀਂ ਉਲਝਣ ਪੈਦਾ ਕਰ ਦਿੱਤੀ। ਜਿਸ ਦਿਨ ਤੋਂ ਕਰਤਾਰੇ ਦੇ ਮੁੰਡਿਆਂ ਨਾਲ ਮੁਕੱਦਮਾ ਛਿੜਿਆ ਸੀ, ਅਜਮੇਰ ਅਤੇ ਸ਼ਮਸ਼ੇਰ ਹਰ ਹਫ਼ਤੇ ਪਿੰਡ ਗੇੜਾ ਮਾਰਦੇ, ਦੋ-ਦੋ ਦਿਨ ਰਹਿ ਕੇ ਜਾਂਦੇ। ਬਲਦੇਵ ਸਿੰਘ ਉਹਨਾਂ ਦੁਸ਼ਮਣਾਂ ਵੱਲੋਂ ਕੀਤੀਆਂ ਕਾਰਵਾਈਆਂ ਬਾਰੇ ਦੱਸਦਾ। ਤਿੰਨੇ ਪਿਓ-ਪੁੱਤ ਬੈਠ ਕੇ ਆਉਣ ਵਾਲੇ ਖ਼ਤਰਿਆਂ ਦਾ ਮੁਕਾਬਲਾ ਕਰਨ ਦੀਆਂ ਸਕੀਮਾਂ ਬਣਾਉਂਦੇ। ਸੁਖਪਾਲ ਵੀ ਇਸ ਵਿਚਾਰ-ਵਟਾਂਦਰੇ 'ਚ ਸ਼ਾਮਿਲ ਹੁੰਦੀ ਸੀ। ਇਸ ਵਿਚਾਰ-ਵਟਾਂਦਰੇ 'ਚੋਂ ਹੀ ਉਸ ਨਕਲੀ ਪ੍ਰਮੋਦ ਦਾ ਜਨਮ ਹੋਇਆ ਸੀ। ਸੁਖਪਾਲ ਅੰਦਰ ਪਈ ਡੁਸਕ ਰਹੀ ਸੀ। ਬਲਦੇਵ ਸਿੰਘ ਨੂੰ ਵੀ ਉਸ 'ਤੇ ਹੱਥ ਚੁੱਕਣ ਦਾ ਪਛਤਾਵਾ ਸੀ, ਪਰ ਉਸਨੇ ਗੱਲ ਹੀ ਬਹੁਤ ਨੀਵਿਆਂ ਪੱਧਰ ਦੀ ਕੀਤੀ। ਬਲਦੇਵ ਸਿੰਘ ਨੂੰ ਉਹ ਗੱਲ ਕਿਸੇ ਗੱਲ ਤੋਂ ਘੱਟ ਨਹੀਂ ਸੀ। ਉਸ ਦਿਓ ਅਤੇ ਚਿੰਤੀ ਵਿਚਕਾਰ ਇੱਕ ਵਿਸ਼ਵਾਸ ਦੀ ਕੰਧ ਸੀ। ਉਸ ਦੇ ਜਾਣ ਤੋਂ ਬਾਅਦ ਵੀ ਬਲਦੇਵ ਸਿੰਘ ਉਹ ਵਿਸ਼ਵਾਸ ਤੋੜਨਾ ਨਹੀਂ ਚਾਹੁੰਦਾ ਸੀ। ਇਹਨਾਂ ਹਾਲਾਤਾਂ 'ਚ ਸੁਖਪਾਲ ਨੂੰ ਰਾਤ ਦੀ ਰੋਟੀ ਪਕਾਉਣ ਵਾਸਤੇ ਕਹਿਣਾ ਅੱਗ 'ਤੇ ਤੇਲ ਪਾਉਣ ਵਰਗੀ ਗੱਲ ਸੀ। ਉਹ ਮਰ ਜਾਣਾ ਚਾਹੁੰਦੀ ਸੀ। ਉਸ ਦਾ ਸਾਰਾ ਅੰਦਰ ਗੁੱਸੇ ਅਤੇ ਨਫ਼ਰਤ ਨਾਲ ਭਰਿਆ ਪਿਆ ਸੀ। ਉਸ ਰਾਤ ਜੇਕਰ ਕੀੜੇ ਮਾਰਨ ਵਾਲੀ ਦਵਾਈ ਦੀ ਸ਼ੀਸ਼ੀ ਉਸ ਦੇ ਹੱਥ ਲੱਗ ਜਾਂਦੀ, ਉਹ ਆਤਮ-ਹੱਤਿਆ ਕਰ ਲੈਂਦੀ। ਬਲਦੇਵ ਸਿੰਘ ਨੂੰ ਵੀ ਬਹੁਤ ਗੁੱਸਾ ਸੀ। ਉਹ ਆਪਦੇ ਕਮਰੇ ਵਿੱਚ ਪਿਆ ਸੀ। ਦੂਜੇ ਕਮਰੇ ਵਿੱਚੋਂ ਉਸ ਨੂੰ ਸੁਖਪਾਲ ਦੀਆਂ ਹੁਬਕੀਆਂ ਸੁਣਾਈ ਦੇ ਰਹੀਆਂ ਸਨ, ਪਰ ਉਸ ਦੇ ਅੰਦਰਲੇ ਗੁੱਸੇ ਨੇ ਉਸ ਨੂੰ ਅਜਿਹਾ ਜੱਫਾ ਮਾਰ ਰੱਖਿਆ ਸੀ ਕਿ ਸੁਖਪਾਲ ਵਾਲੇ ਕਮਰੇ ਵੱਲ ਮੂੰਹ ਕਰਨ ਤੋਂ ਉਸ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਨਿਕਲਣ ਲੱਗ ਪੈਂਦੇ ਸਨ। ਉਹ ਪਿਆ-ਪਿਆ ਇਕਟੱਕ ਛੱਤ ਵੱਲ ਵੇਖ ਰਿਹਾ ਸੀ। ਉਸ ਵਿੱਚ ਉੱਠਣ ਦੀ ਹਿੰਮਤ ਨਹੀਂ ਸੀ। ਹੌਲੀ-ਹੌਲੀ ਸੁਖਪਾਲ ਦੀਆਂ ਹੁਬਕੀਆਂ ਬੰਦ ਹੋ ਗਈਆਂ। ਬਲਦੇਵ ਸਿੰਘ ਦਾ ਗੁੱਸਾ ਵੀ ਹੌਲੀ-ਹੌਲੀ ਠੰਡਾ ਹੋ ਗਿਆ। ਉਹ ਲੰਬਾ ਹੋਕਾ ਲੈ ਕੇ ਉੱਠਿਆ। ਸੁਖਪਾਲ ਦੇ ਕਮਰੇ 'ਚ ਗਿਆ, ਬੱਤੀ ਜਗਾਈ। ਸੁਖਪਾਲ ਮੂੰਹ ਸਿਰ ਵੱਟੀ ਪਈ ਸੀ। ਉਸਨੇ ਸੋਚਿਆ ਸੁਖਪਾਲ ਸੁੱਤੀ ਪਈ। ਉਹ ਬੱਤੀ ਬੁਝਾ ਕੇ ਵਾਪਸ ਮੁੜ ਆਇਆ। ਉਸ ਨੂੰ ਭੁੱਖ ਮਹਿਸੂਸ ਹੋਈ। ਉਸਨੇ ਦੋ ਗਲਾਸ ਦੁੱਧ ਦੇ ਪੀਤੇ ਤੇ ਆ ਕੇ ਬਿਸਤਰੇ 'ਤੇ ਪੈ ਗਿਆ।
ਇੱਕ ਵਾਰ ਉਸ ਦਾ ਜੀਅ ਕੀਤਾ, ਉਹ ਸੁਖਪਾਲ ਨੂੰ ਜਗਾ ਕੇ ਦੁੱਧ ਪਿਆਵੇ। ਇੱਕਦਮ ਉਸ ਨੂੰ ਜਾਪਿਆ ਜਿਵੇਂ ਕਿਸੇ ਨਾਗਣੀ ਨੂੰ ਦੁੱਧ ਪਿਆਉਣ ਦੀ ਗੱਲ ਹੋਵੇ। ਅੱਜ ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਸੁਖਪਾਲ ਨਾਗਣੀ ਬਣ ਕੇ ਉਸ ਦੇ ਹੱਸਦੇ-ਵੱਸਦੇ ਘਰ ਨੂੰ ਡੱਸ ਲਵੇਗੀ। ਉਹ ਦੁੱਧ ਅਤੇ ਨਾਗਣੀ ਬਾਰੇ ਸੋਚਦਾ-ਸੋਚਦਾ ਪਤਾ ਨਹੀਂ ਕਦੋਂ ਸੌਂ ਗਿਆ। ਗੁਰਦੁਆਰੇ ਦੇ ਸਪੀਕਰ ਬੋਲਣ ਨਾਲ ਉਸ ਦੀ ਨੀਂਦ ਖੁੱਲ੍ਹੀ। ਗੇਟ ਦੇ ਬਾਹਰ ਖੜ੍ਹਾ ਹਸਪਤਾਲ ਦਾ ਚੌਕੀਦਾਰ ਸੁਖਪਾਲ ਨੂੰ ਆਵਾਜ਼ਾਂ ਮਾਰ ਰਿਹਾ ਸੀ। ਬਲਦੇਵ ਸਿੰਘ ਨੇ ਗੇਟ ਖੋਲ੍ਹ ਕੇ ਪੁੱਛਿਆ, "ਕੀ ਗੱਲ ਐ ਰੁਲਦੂ, ਇੰਨੇ ਤੜਕੇ ਸੁਖਪਾਲ ਦੀ ਕੀ ਲੋੜ ਪੈ ਗਈ?" "ਜਾਪੇ ਦਾ ਸੀਰੀਅਸ ਕੇਸ ਆਇਆ ਸਰਦਾਰ ਜੀ, ਬੀਬੀ ਜੀ ਨੂੰ ਡਾਕਟਰ ਨੇ ਤੁਰੰਤ ਬੁਲਾਇਆ।" ਰੁਲਦੂ ਦੀ ਆਵਾਜ਼ ਸੁਣ ਕੇ ਸੁਖਪਾਲ ਵੀ ਬਾਹਰ ਆ ਗਈ। "ਕੀ ਗੱਲ ਐ ਰੁਲਦੂ, ਕਰਤਾਰੇ ਦੀ ਨੂੰਹ ਤਾਂ ਨਹੀਂ ਕਿਧਰੇ? ਚੱਲ ਕੱਲ੍ਹ ਚੰਗਾ ਭਲਕੇ ਕਹਿ ਕੇ ਆਈ ਸੀ ਕਰਤਾਰੋ ਨੂੰ, ਨੂੰਹ ਨੂੰ ਹਸਪਤਾਲ ਦਾਖ਼ਲ ਕਰਵਾ ਦੇ, ਹੁਣ ਅੱਧੀ ਰਾਤ ਵਖ਼ਤ ਪਾ ਦਿੱਤਾ। ਤੂੰ ਠਹਿਰ ਮਿੰਟ, ਆਪਾਂ ਚੱਲਦੇ ਆਂ।" ਬਲਦੇਵ ਸਿੰਘ ਦਾ ਖ਼ਿਆਲ ਸੀ ਸੁਖਪਾਲ ਚਾਹ ਬਣਾਏਗੀ, ਆਪ ਪੀਏਗੀ, ਉਸ ਨੂੰ ਅਤੇ ਰੁਲਦੂ ਨੂੰ ਵੀ ਪਿਆਏਗੀ। ਹਰ ਰੋਜ਼ ਇਸੇ ਵੇਲੇ ਉੱਠਦੀ ਸੀ। ਮੱਝਾਂ ਨੂੰ ਪੱਠੇ ਪਾ ਕੇ ਉਹ ਚਾਹ ਧਰਦੀ, ਉਸ ਨਾਲ ਕਮਰੇ 'ਚ ਬੈਠ ਕੇ ਚਾਹ ਪੀਂਦੀ। ਹੁਣ ਤੱਕ ਰਾਤ ਵਾਲੀ ਗੱਲ ਦਾ ਗੁੱਸਾ ਉਤਰ ਗਿਆ ਹੋਵੇਗਾ। ਉਹ ਚਾਹ ਦੀ ਉਡੀਕ 'ਚ ਬਿਸਤਰੇ 'ਤੇ ਆ ਕੇ ਬੈਠ ਗਿਆ। ਪਰ ਸੁਖਪਾਲ ਨੇ ਨਾ ਤਾਂ ਮੱਝਾਂ ਨੂੰ ਪੱਠੇ ਪਾਏ, ਨਾ ਹੀ ਚੁੱਲ੍ਹੇ ਵਿੱਚ ਅੱਗ ਬਾਲੀ। ਉਸਨੇ ਕੋਟੀ ਪਾ ਕੇ ਸ਼ਾਲ ਦੀ ਬੁੱਕਲ ਮਾਰੀ ਅਤੇ ਰੁਲਦੂ ਦੇ ਨਾਲ ਤੁਰ ਪਈ। "ਸੁਖਪਾਲ, ਚਾਹ ਨਹੀਂ ਪੀਣੀ?" ਬਲਦੇਵ ਸਿੰਘ ਨੇ ਆਵਾਜ਼ ਮਾਰੀ। ਸੁਖਪਾਲ ਨੇ ਕੋਈ ਉੱਤਰ ਨਾ ਦਿੱਤਾ। "ਸੁਖਪਾਲ, ਚਾਹ ਪੀ ਕੇ ਜਾਈਂ, ਮੈਂ ਚਾਹ ਬਣਾ ਦਿੰਦਾਂ।" ਪਰ ਸੁਖਪਾਲ ਕੋਲ ਬਲਦੇਵ ਸਿੰਘ ਦੀ ਬਣਾਈ ਚਾਹ ਪੀਣ ਦੀ ਵਿਹਲ ਨਹੀਂ ਸੀ। ਉਹ ਇੱਕ ਵੀ ਸ਼ਬਦ ਬੋਲੇ ਬਿਨਾਂ ਰੁਲਦੂ ਦੇ ਪਿੱਛੇ-ਪਿੱਛੇ ਗੇਟੋਂ ਬਾਹਰ ਨਿਕਲ ਗਈ। ਸੂਰਜ ਚੜ੍ਹਨ ਸਾਰ ਉਹ ਘਰ ਆਈ। ਉਸ ਦੇ ਨਾਲ ਰੁਲਦੂ ਤੋਂ ਬਿਨਾਂ ਤਿੰਨ ਹੋਰ ਦਰਜਾ ਚਾਰ ਕਰਮਚਾਰੀ ਸਨ। ਸੁਖਪਾਲ ਨੇ ਉਹਨਾਂ ਨੂੰ ਆਪਣਾ ਸਮਾਨ ਚੁਕਵਾਇਆ ਅਤੇ ਤੁਰ ਪਈ। ਬਲਦੇਵ ਸਿੰਘ ਵੱਲੋਂ ਸਮਾਨ ਚੁੱਕਣ ਦਾ ਕਾਰਨ ਪੁੱਛਣ 'ਤੇ ਉਸ ਨੇ ਦੱਸਿਆ ਕਿ ਉਸ ਨੂੰ ਹਸਪਤਾਲ ਵਿੱਚ ਕੁਆਟਰ ਮਿਲ ਗਿਆ ਸੀ। ਬਲਦੇਵ ਸਿੰਘ ਉਸ ਨੂੰ ਰੋਕਣਾ ਚਾਹੁੰਦਾ ਸੀ, ਪਰ ਉਹ ਰੋਕ ਨਾ ਸਕਿਆ। ਬਲਦੇਵ ਸਿੰਘ ਵਾਸਤੇ ਚੁੱਪ ਰਹਿਣਾ ਵੀ ਅਸੰਭਵ ਸੀ। ਦਿਲ ਉੱਤੇ ਚੱਲ ਰਹੀਆਂ ਛੁਰੀਆਂ ਦੀ ਪੀੜ ਨੂੰ ਬੜੀ ਮੁਸ਼ਕਲ ਨਾਲ ਕਾਬੂ ਪਾ ਕੇ ਉਸ ਨੇ ਪੁੱਛਿਆ, "ਭਾਈ ਸੁਖਪਾਲ, ਇੱਥੇ ਕੀ ਤਕਲੀਫ਼ ਐ? ਆਪਦਾ ਸਮਾਨ ਕਿਉਂ ਲਈ ਜਾਂਦੀ ਐਂ?" ਸੁਖਪਾਲ ਦੀਆਂ ਅੱਖਾਂ ਗੁੱਸੇ ਅਤੇ ਨਫ਼ਰਤ ਉਲਗ ਰਹੀਆਂ ਸਨ। ਬੜੀ ਮੁਸ਼ਕਲ ਨਾਲ ਉਸ ਨੇ ਆਪਣੇ ਗੁੱਸੇ ਨੂੰ ਹਸਪਤਾਲ ਦੇ ਕਰਮਚਾਰੀਆਂ ਸਾਹਮਣੇ ਮੁਸਕਰਾਹਟ 'ਚ ਬਦਲਣਾ ਪਿਆ। "ਤਕਲੀਫ਼ ਤਾਂ ਬਾਈ ਜੀ ਕੋਈ ਨਹੀਂ ਇੱਥੇ। ਹਸਪਤਾਲ 'ਚ ਕੁਆਟਰ ਮਿਲ ਗਿਆ, ਉੱਪਰੋਂ ਹੁਕਮ ਆਇਆ ਸਾਰਾ ਸਟਾਫ਼ ਕੁਆਟਰਾਂ 'ਚ ਹੀ ਰਹੇਗਾ। ਵੇਲੇ ਕੁਵੇਲੇ ਬਾਹਰੋਂ ਬੁਲਾਉਣ 'ਚ ਔਖ ਹੁੰਦੀ ਐ। ਜੇ ਉੱਪਰੋਂ ਹੁਕਮ ਆਇਆ ਫਿਰ ਠੀਕ ਐ ਬੀਬਾ, ਨਹੀਂ ਤੇ ਇਹ ਘਰ ਵੀ ਤੇਰਾ ਆਪਣਾ ਹੀ ਘਰ ਐ।" ਬਲਦੇਵ ਸਿੰਘ ਦੀਆਂ ਅੱਖਾਂ 'ਚ ਹੰਝੂ ਸਨ। "ਮੈਂ ਬਾਈ ਜੀ ਪਿੰਡ ਛੱਡ ਕੇ ਤਾਂ ਨਹੀਂ ਜਾ ਰਹੀ, ਤੁਹਾਡੇ ਕੋਲ ਹੀ ਆਂ। ਰੋਜ਼-ਰੋਜ਼ ਡਾਕਟਰ ਦੀਆਂ ਝਿੜਕਾਂ ਨਹੀਂ ਖਾਧੀਆਂ ਜਾਂਦੀਆਂ। ਨੌਕਰੀ ਕੀ ਤੇ ਨਖਰਾ ਕੀ, ਸਰਕਾਰ ਦਾ ਹੁਕਮ ਤਾਂ ਮੰਨਣਾ ਹੀ ਪਊ।" ਸਮਾਨ ਲੈ ਕੇ ਜਾ ਰਹੇ ਆਦਮੀਆਂ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਸੀ ਕਿ ਸੁਖਪਾਲ ਦੇ ਕਹੇ ਸ਼ਬਦਾਂ ਨਾਲ ਬਲਦੇਵ ਸਿੰਘ ਉੱਪਰ ਕਿੰਨੀਆਂ ਬਿਜਲੀਆਂ ਡਿੱਗ ਪਈਆਂ ਸਨ। ਹੁਣ ਉਹ ਫਿਰ ਇਕੱਲਾ ਰਹਿ ਗਿਆ। ਅੱਜ ਉਸ ਨੂੰ ਚਿੰਤੀ ਦਾ ਵਿਛੋੜਾ ਮਹਿਸੂਸ ਹੋ ਰਿਹਾ ਸੀ। ਉਹ ਬਹੁਤ ਦੇਰ ਤੱਕ ਰੋਂਦਾ ਰਿਹਾ। ਸੁਖਪਾਲ ਦੇ ਘਰ ਛੱਡ ਕੇ ਜਾਣ ਪਿੱਛੋਂ ਬਲਦੇਵ ਸਿੰਘ ਨੂੰ ਸਮਝ ਆਈ ਕਿ ਸੁਖਪਾਲ ਦੀ ਕੀ ਅਹਿਮੀਅਤ ਸੀ। ਉਹ ਘਰ ਵਿੱਚ ਇਕੱਲਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕੰਮ ਕਰੇ।
ਮੱਝਾਂ ਨੂੰ ਸੰਭਾਲੇ, ਰੋਟੀ-ਟੁੱਕ ਦਾ ਪ੍ਰਬੰਧ ਕਰੇ ਜਾਂ ਖੇਤ ਜਾਏ। ਉਸ ਨੇ ਤਰੀਕ ਤੋਂ ਵੀ ਜਾਣਾ ਹੁੰਦਾ। ਚਿੰਤੀ ਦੀ ਮੌਤ ਤੋਂ ਬਾਅਦ ਸੁਖਪਾਲ ਨੇ ਸਾਰਾ ਕੰਮ ਸੰਭਾਲ ਲਿਆ ਸੀ। ਉਹ ਮਹਿਸੂਸ ਕਰਦਾ ਵੀ ਜੇ ਸੁਖਪਾਲ ਨਾ ਆਉਂਦੀ ਤਾਂ ਉਸ ਦੀ ਇਹ ਹਾਲਤ ਪੰਜ ਸਾਲ ਪਹਿਲਾਂ ਹੋ ਜਾਣੀ ਸੀ। ਜਿੱਥੇ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਸੀ, ਉੱਥੇ ਉਸ ਨੂੰ ਆਰਥਿਕ ਤੌਰ 'ਤੇ ਵੀ ਨੁਕਸਾਨ ਹੋਇਆ। ਇੱਕ ਦਿਨ ਦੋ ਮੱਝਾਂ ਆਪਸ 'ਚ ਭਿੜ ਪਈਆਂ। ਘਰ 'ਚ ਕੋਈ ਨਹੀਂ ਸੀ। ਉਹਨਾਂ ਇੱਕ ਦੂਜੀ ਨਾਲ ਸਿੰਗ ਫਸਾ ਲਏ। ਕਾਲੀ ਮੈਂਸ ਤਗੜੀ ਸੀ, ਉਸਨੇ ਭੂਰੀ ਮੈਂਸ ਦਾ ਸਿੰਗ ਤੋੜ ਦਿੱਤਾ। ਡਾਕਟਰ ਨੇ ਕਈ ਦਿਨਾਂ ਦੇ ਇਲਾਜ ਤੋਂ ਬਾਅਦ ਉਸ ਦਾ ਜ਼ਖ਼ਮ ਠੀਕ ਹੋਇਆ। ਪੰਜ ਹਜ਼ਾਰ ਦੀ ਛੋਟੀ ਸਿੰਗ ਤੁੜਵਾ ਕੇ ਹਜ਼ਾਰ ਦੀ ਵੀ ਨਹੀਂ ਰਹੀ। ਉਹ ਬਿਸਤਰੇ 'ਤੇ ਪਿਆ ਸੀ। ਉਸ ਦੇ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲ ਰਹੇ ਸਨ। ਇੱਕ ਪਾਸੇ ਉਹ ਸੋਚਦਾ ਕਿ ਸੁਖਪਾਲ ਨੇ ਉਸ ਨਾਲ ਧੋਖਾ ਕੀਤਾ। ਦੂਜੇ ਪਾਸੇ ਉਹ ਸੋਚਦਾ, ਨਹੀਂ, ਤੂੰ ਸੁਖਪਾਲ ਨਾਲ ਧੋਖਾ ਕੀਤਾ। ਉਸ ਨੇ ਤੇਰੀ ਕਬੀਲਦਾਰੀ ਸੰਭਾਲੀ, ਤੇਰਾ ਘਰ ਸੰਭਾਲਿਆ, ਤੇਰੇ ਬੱਚਿਆਂ ਨੂੰ ਮਾਂ ਵਾਲਾ ਪਿਆਰ ਦਿੱਤਾ, ਤੈਨੂੰ ਸੰਭਾਲਿਆ। ਜੇ ਉਹ ਸੁੱਖ-ਦੁੱਖ ਵਿੱਚ ਇਸ ਘਰ ਦਾ ਹਿੱਸਾ ਸੀ ਤਾਂ ਉਸ ਦਾ ਜ਼ਮੀਨ 'ਤੇ ਵੀ ਹੱਕ ਸੀ। ਜ਼ਮੀਨ 'ਚੋਂ ਆਪਣਾ ਹੱਕ ਮੰਗ ਕੇ ਉਸਨੇ ਕੋਈ ਲੋਹੜਾ ਨਹੀਂ ਮਾਰਿਆ, ਆਪਣਾ ਹੱਕ ਹੀ ਮੰਗਿਆ ਸੀ। ਇਹ ਸੋਚ-ਵਿਚਾਰ ਕਰਦਾ ਉਹ ਕਦੋਂ ਪੈ ਗਿਆ, ਪਤਾ ਵੀ ਨਹੀਂ ਲੱਗਾ। ਸਵੇਰੇ ਗੁਰਦੁਆਰੇ ਦੇ ਲਾਊਡ ਸਪੀਕਰ ਨਾਲ ਉਸ ਨੂੰ ਜਾਗ ਆ ਗਈ। ਉਸ ਦੇ ਮਨ 'ਚ ਕੋਈ ਦੁਬਿਧਾ ਨਹੀਂ ਸੀ, ਕੋਈ ਦੁਚਿੱਤੀ ਨਹੀਂ ਸੀ, ਕੋਈ ਉਥਲ-ਪੁਥਲ ਨਹੀਂ ਸੀ। ਗੁੱਸੇ ਅਤੇ ਨਫ਼ਰਤ ਦੀਆਂ ਭਾਵਨਾਵਾਂ ਮੈਦਾਨ ਛੱਡ ਕੇ ਭੱਜ ਗਈਆਂ ਸਨ। ਸੁਖਪਾਲ ਨੂੰ ਮਨਾ ਕੇ ਲਿਆਉਣ ਵਾਲੀਆਂ ਭਾਵਾਂ ਜਿੱਤ ਗਈਆਂ। ਪਹਿਲਾਂ ਨਾਲੋਂ ਵੀ ਉੱਚੀ ਆਵਾਜ਼ ਵਿੱਚ ਉਸ ਨੂੰ ਕਹਿ ਰਹੀਆਂ ਸਨ, ਤੂੰ ਸੁਖਪਾਲ ਨਾਲ ਧੱਕਾ ਕੀਤਾ ਬਲਦੇਵ। ਉਹ ਤੇਰਾ ਘਰ ਛੱਡ ਕੇ ਚਲੀ ਗਈ। ਸਭ ਤੇਰਾ ਕਸੂਰ ਹੈ। ਤੇਰੇ ਘਰ ਨੂੰ, ਤੈਨੂੰ, ਤੇਰੇ ਪਰਿਵਾਰ ਨੂੰ ਉਸ ਦੀ ਲੋੜ ਹੈ। ਤੂੰ ਬਹੁਤ ਵੱਡੀ ਬੇਵਕੂਫ਼ੀ ਕੀਤੀ ਹੈ। ਅਜਿਹੀ ਕਮ-ਅਕਲੀ ਤੈਨੂੰ ਨਹੀਂ ਕਰਨੀ ਚਾਹੀਦੀ ਸੀ। ਉੱਠ ਜਾ, ਚਿਰ ਨਾ ਲਾ, ਐਵੇਂ ਹੋਰ ਸਮਾਂ ਨਾ ਗੁਆ, ਉਸ ਨੂੰ ਮਨਾ ਕੇ ਲਿਆ। ਉਸ ਨੇ ਮੱਝਾਂ ਨੂੰ ਪੱਠੇ ਪਾਏ, ਚੁੱਲ੍ਹੇ 'ਚ ਅੱਗ ਬਾਲ ਕੇ ਗੜਵੀ ਭਰ ਕੇ ਚਾਹ ਦੀ ਬਣਾਈ। ਫਿਰ ਪਾਣੀ ਤੱਤਾ ਕਰਨ ਵਾਸਤੇ ਪਤੀਲਾ ਚੁੱਲ੍ਹੇ 'ਤੇ ਰੱਖ ਦਿੱਤਾ। ਛਟੀਆਂ ਨਾਲ ਦੋ ਪਾਥੀਆਂ ਲਾ ਕੇ ਅੰਦਰ ਚਲਾ ਗਿਆ। ਉਹ ਬਿਸਤਰੇ 'ਤੇ ਬੈਠ ਕੇ ਚਾਹ ਪੀਣ ਲੱਗਾ। ਚਾਹ ਵਿੱਚ ਚੀਨੀ ਨਹੀਂ ਸੀ। ਉਹ ਚੀਨੀ ਪਾਉਣੀ ਭੁੱਲ ਗਿਆ ਸੀ। ਚੀਨੀ ਬਿਨਾਂ ਚਾਹ ਫਿੱਕੀ, ਬੇਸੁਆਦ ਸੀ। ਔਰਤ ਬਿਨਾਂ ਘਰ ਵੀ ਫਿੱਕਾ ਹੁੰਦਾ। ਔਰਤ ਬਿਨਾਂ ਘਰ ਭਾਂ-ਭਾਂ ਕਰਦਾ। ਜਿਹੜਾ ਘਰ ਚਾਰ ਦਿਨ ਪਹਿਲਾਂ ਘਰ ਸੀ, ਰੌਣਕ ਭਰਿਆ ਘਰ, ਅੱਜ ਉਹੀ ਘਰ ਉਸ ਨੂੰ ਘਰ ਨਹੀਂ ਸੀ ਜਾਪ ਰਿਹਾ। ਰੋਹੀ ਬੀਆਬਾਨ ਲੱਗ ਰਿਹਾ ਸੀ। ਉਹ ਕਦੇ ਇਸ ਤਰ੍ਹਾਂ ਇਕੱਲਾ ਨਹੀਂ ਸੀ ਬੈਠਾ। ਉਹ ਕਦੇ ਇੰਨਾ ਉਦਾਸ ਨਹੀਂ ਸੀ ਹੋਇਆ। ਇਸ ਤਰ੍ਹਾਂ ਇਕੱਲੇ ਉਦਾਸ ਬੈਠਣਾ ਵੀ ਕੋਈ ਜ਼ਿੰਦਗੀ ਨਹੀਂ ਹੁੰਦੀ। ਉਹ ਸੁਖਪਾਲ ਨੂੰ ਲਿਆਵੇਗਾ। ਉਸ ਦੀ ਹਰ ਸ਼ਰਤ ਮੰਨੇਗਾ। ਉਹ ਚੀਨੀ ਲੈਣ ਵਾਸਤੇ ਰਸੋਈ 'ਚ ਗਿਆ। ਪਤੀਲੇ ਦਾ ਪਾਣੀ ਉਬਲ-ਉਬਲ ਕਮਲਾ ਹੋ ਗਿਆ। ਚੁੱਲ੍ਹੇ ਦੀ ਅੱਗ ਪਾਣੀ ਦੇ ਉਬਲਣ ਨਾਲ ਬੁਝ ਗਈ। ਪਾਥੀਆਂ ਦੇ ਧੂੰਏਂ ਨਾਲ ਰਸੋਈ ਭਰ ਗਈ। ਧੂੰਆਂ ਉਸ ਦੇ ਸੰਘ ਵਿੱਚ ਵੜ ਗਿਆ। ਉਸ ਨੂੰ ਉੱਥੂ ਆ ਗਿਆ। ਅੱਖਾਂ ਕੌੜੀਆਂ ਹੋ ਗਈਆਂ, ਅੱਖਾਂ 'ਚ ਪਾਣੀ, ਨੱਕ 'ਚ ਪਾਣੀ। ਉਸ ਨੂੰ ਚੀਨੀ ਵਾਲਾ ਡੱਬਾ ਭਾਲਣਾ ਦੁਰਭਰ ਹੋ ਗਿਆ। ਉਸ ਦਾ ਸਾਹ ਘੁੱਟਣ ਲੱਗ ਪਿਆ। ਉਹ ਬਿਨਾਂ ਚੀਨੀ ਲਏ ਰਸੋਈ 'ਚੋਂ ਬਾਹਰ ਆ ਗਿਆ। ਉਸ ਨੇ ਆਕਾਸ਼ ਵੱਲ ਨਿਗਾਹ ਮਾਰੀ। ਤਾਰੇ ਝਿਲਮਿਲ-ਝਿਲਮਿਲ ਕਰ ਰਹੇ ਸਨ। ਦਿਨ ਚੜ੍ਹਨ 'ਚ ਅਜੇ ਕਾਫ਼ੀ ਦੇਰ ਸੀ। ਉਸ ਨੇ ਮਹਿਲਾਂ ਦੀ ਖੁਰਲੀ ਵਿੱਚ ਹੱਥ ਮਾਰਿਆ। ਮਹਿਲਾਂ ਨੇ ਪੱਠੇ ਖਾ ਲਏ। ਦੋਨੋਂ ਮਹਿਲਾਂ ਦੀਆਂ ਧਾਰਾਂ ਕੱਢ ਕੇ ਦੁੱਧ ਸਾਂਭ ਦਿੱਤਾ। ਨਹਾ ਕੇ ਸਾਫ਼ ਕੱਪੜੇ ਪਾਏ। ਬਾਹਰ ਜਾਣ ਵਾਸਤੇ ਉਹ ਹਮੇਸ਼ਾ ਚਿੱਟਾ ਕੁੜਤਾ-ਪਜਾਮਾ ਪਾਉਂਦਾ ਸੀ। ਉਸ ਦੇ ਕੁੜਤੇ-ਪਜਾਮੇ ਸੁਖਪਾਲ ਬਹੁਤ ਧਿਆਨ ਨਾਲ ਧੋ ਕੇ ਪ੍ਰੈਸ ਕਰਕੇ ਰੱਖਦੀ। ਹੁਣ ਜਿਹੜਾ ਕੁੜਤਾ-ਪਜਾਮਾ ਪਾਇਆ ਸੀ, ਸੁਖਪਾਲ ਨੇ ਟਿੰਨੋਪਾਲ ਨਾਲ ਧੋ ਕੇ ਪ੍ਰੈਸ ਕਰਕੇ ਅਲਮਾਰੀ 'ਚ ਰੱਖਿਆ ਸੀ। ਸੁਖਪਾਲ ਨੂੰ ਉਸ ਦੀਆਂ ਸਾਰੀਆਂ ਆਦਤਾਂ ਦਾ ਪਤਾ ਸੀ।
ਸੁਖਪਾਲ ਨੇ ਉਸ ਵਾਸਤੇ ਉੱਨੀ ਕੋਟੀਆਂ ਬਣਾਈਆਂ। ਬੜੀ ਰੀਝ ਨਾਲ ਬਣਾਈਆਂ। ਲਾਖੇ ਰੰਗ ਦੀ ਕੋਟੀ ਘਰ ਪਾਉਣ ਵਾਸਤੇ ਤੇ ਹਲਕੇ ਸਲੇਟੀ ਰੰਗ ਦੀ ਬਾਹਰ ਅੰਦਰ ਜਾਣ ਵਾਸਤੇ। ਘੜੀ ਵੇਖੀ, ਛੇ ਵੱਜ ਗਏ। ਬਾਹਰ ਅਜੇ ਵੀ ਹਨੇਰਾ ਸੀ। ਹਸਪਤਾਲ ਤਾਂ ਬੰਦਾ ਕਿਸੇ ਵੇਲੇ ਵੀ ਜਾ ਸਕਦਾ, ਪਰ ਉਸਨੇ ਤਾਂ ਸੁਖਪਾਲ ਨੂੰ ਮਿਲਣ ਜਾਣਾ ਸੀ। ਸੁਖਪਾਲ ਦਾ ਕੁਆਟਰ ਉਸਨੇ ਵੇਖਿਆ ਨਹੀਂ ਸੀ। ਕਿਸੇ ਨੂੰ ਪੁੱਛ ਕੇ ਜਾਣਾ ਪਏਗਾ। ਪਤਾ ਨਹੀਂ ਅਜੇ ਉਹ ਜਾਗੀ ਵੀ ਹੋਵੇਗੀ ਕਿ ਨਹੀਂ। ਉਸਨੂੰ ਸਵਖਤੇ ਉੱਠਣ ਦੀ ਆਦਤ ਸੀ। ਉਹ ਉੱਠ ਕੇ ਸੁਖਪਾਲ ਕੋਲ ਪਹੁੰਚਣਾ ਚਾਹੁੰਦਾ ਸੀ, ਪਰ ਅੰਦਰਲੀ ਸਿਆਣਪ ਉਸਦਾ ਰਾਹ ਰੋਕ ਰਹੀ ਸੀ। ਨਹੀਂ, ਦਿਨ ਚੜ੍ਹੇ ਹੀ ਜਾਣਾ ਠੀਕ ਰਹੇਗਾ। ਲੋਕ ਕੀ ਕਹਿਣਗੇ ਜੇ ਉਸਨੇ ਬਾਰ ਨਾ ਖੋਲ੍ਹਿਆ, ਜੇ ਉਸਨੇ ਸਿੱਧੇ ਮੂੰਹ ਗੱਲ ਨਾ ਕੀਤੀ, ਜੇ ਹੁਣ ਵੀ ਉਹ ਗੁੱਸੇ 'ਚ ਹੋਈ। ਉਸਨੂੰ ਕਾਹਲ ਨਹੀਂ ਕਰਨੀ ਚਾਹੀਦੀ, ਸਬਰ ਤੋਂ ਕੰਮ ਲੈਣਾ ਚਾਹੀਦਾ। ਉਹ ਸੁਖਪਾਲ ਨੂੰ ਜ਼ਰੂਰ ਮਨਾ ਲਵੇਗਾ, ਉਸਨੂੰ ਖੁਸ਼ ਕਰ ਲਵੇਗਾ। ਉਸਦਾ ਦਿਲ ਕਾਹਲਾ ਪੈ ਰਿਹਾ ਸੀ। ਉਸ ਦੇ ਸਿਰੀਂ ਮੋਹਨ ਨੇ ਬਾਰ ਖੜਕਾਇਆ। ਬਲਦੇਵ ਸਿੰਘ ਨੇ ਗੇਟ ਦੇ ਅੰਦਰਲੇ ਪਾਸੇ ਲਾਇਆ ਜਿੰਦਾ ਖੋਲ੍ਹਿਆ। ਮਦਨ ਮੋਹਨ ਨੂੰ ਅੱਜ ਦੇ ਕੰਮਾਂ ਬਾਰੇ ਜ਼ਰੂਰੀ ਹਦਾਇਤਾਂ ਦੇ ਕੇ ਉਹ ਹਸਪਤਾਲ ਵੱਲ ਤੁਰ ਪਿਆ। ਉੱਧਰੋਂ ਸੁਖਪਾਲ ਵੀ ਮਹਿਸੂਸ ਕਰ ਰਹੀ ਸੀ ਕਿ ਬਲਦੇਵ ਦਾ ਘਰ ਛੱਡ ਕੇ ਉਸਨੇ ਗਲਤੀ ਤਾਂ ਨਹੀਂ ਕਰ ਲਈ। ਜ਼ਮੀਨ ਉਸਨੂੰ ਹਸਪਤਾਲ ਵਿੱਚ ਰਹਿ ਕੇ ਨਹੀਂ ਮਿਲਣੀ ਸੀ। ਉਸ ਲਈ ਉਸਨੂੰ ਬਲਦੇਵ ਸਿੰਘ ਦੇ ਘਰ ਹੀ ਰਹਿਣਾ ਪੈਣਾ ਸੀ। ਪਰ ਬਲਦੇਵ ਸਿੰਘ ਨੇ ਉਸ 'ਤੇ ਹੱਥ ਚੁੱਕਿਆ। ਉਹ ਛਿੱਤਰ ਖਾ ਕੇ ਬਲਦੇਵ ਸਿੰਘ ਦੇ ਘਰ ਕਿਵੇਂ ਰਹਿ ਸਕਦੀ ਸੀ? ਉਸਨੇ ਬਲਦੇਵ ਸਿੰਘ ਦਾ ਘਰ ਛੱਡ ਕੇ ਵਧੀਆ ਕੀਤਾ। ਬਲਦੇਵ ਸਿੰਘ ਨੂੰ ਪੂਰੀ ਆਸ ਸੀ ਕਿ ਉਹ ਸੁਖਪਾਲ ਨੂੰ ਮਨਾ ਕੇ ਘਰ ਜ਼ਰੂਰ ਲੈ ਆਵੇਗਾ। ਇਸ ਤਰ੍ਹਾਂ ਸੁਖਪਾਲ ਦਾ ਘਰ ਛੱਡ ਜਾਣਾ ਦੋਵਾਂ ਪਰਿਵਾਰਾਂ ਲਈ ਠੀਕ ਨਹੀਂ ਸੀ। ਬਲਦੇਵ ਸਿੰਘ ਸੋਚ ਰਿਹਾ ਸੀ ਕਿ ਉਸਦੀ ਭੈਣ ਤੇ ਸੁਖਪਾਲ ਦੀ ਕੁੜਮਣੀ ਗੁਰਦੇਵ ਕੌਰ ਕੀ ਕਹੂਗੀ। ਇਹ ਸਾਰੀਆਂ ਗੱਲਾਂ ਬਲਦੇਵ ਸਿੰਘ ਨੂੰ ਚਿੰਤਾ 'ਚ ਪਾ ਰਹੀਆਂ ਸਨ। ਸੋ ਦੋਸਤੋ, ਬਲਦੇਵ ਕੀ ਸੁਖਪਾਲ ਨੂੰ ਮਨਾ ਕੇ ਵਾਪਸ ਲਿਆਉਣ 'ਚ ਕਾਮਯਾਬ ਹੋਏਗਾ ਕਿ ਨਹੀਂ? ਕੀ ਸੁਖਪਾਲ ਵਾਪਸ ਆਏਗੀ? ਅਗਰ ਆਏਗੀ ਤਾਂ ਉਹਦੀ ਕੋਈ ਸ਼ਰਤ ਹੋਵੇਗੀ? ਇਹ ਸਭ ਕੁਝ ਅਸੀਂ ਕੱਲ੍ਹ ਪੜ੍ਹਾਂਗੇ।